ਬਾਈ ਜੀ, ਮੈਨੂੰ ਤੇ ਲਗਭਗ ਅੱਠ ਕੁ ਸਾਲ ਬਾਈ ਦੇ ਨਾਲ ਜੁੜੇ ਹੋ ਗਏ। ਇਹ ਟ- ਇੱਕ ਜਿਹੜੇ ਆਪਣੀ ਪਹਿਲਾ ਟੀਮ ਦਾ ਨਾਂ ਸੀਗਾ We Do Not Accept Money or Thing, ਉਹ ਨਾਮ ਕਾਫੀ ਵੱਡਾ ਸੀਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਹਾਨੂੰ ਕਿੰਤੂ ਪਰੰਤੂ ਕਰਨ ਤੋਂ ਸਮਾਂ ਮਿਲ ਗਿਆ ਹੋਵੇ ਤੇ ਅੱਜ ਇੱਕ ਇਨਸਾਨੀਅਤ ਦੇ ਭਲੇ ਵਾਸਤੇ ਵੀਡੀਓ ਜ਼ਰੂਰ ਸ਼ੇਅਰ ਕਰ ਲਿਓ। ਅਨਮੋਲ ਕਵਾਤਰਾ ਬਾਈ ਨੇ ਉਹਦਾ ਨਾਮ ਸ਼ੋਰਟ ਕਰਕੇ ਇਕ ਜ਼ਰੀਆ ਰੱਖਤਾ। ਇਕ ਜ਼ਰੀਆ ਨੂੰ ਰਿਪਰੈਜ਼ੈਂਟ ਕਰਦੇ ਹੋਏ ਮੈਨੂੰ ਲਗਭਗ ਸ- ਇੱਥੇ ਵੀ ਕਾਫੀ ਦੇਰ ਆਪਣੀ ਅੰਮ੍ਰਿਤਸਰ ਵਿੱਚ ਚਲਾ ਰਹੇ ਹਾਂ। ਬਾਈ ਜੀ, ਆਪਾਂ ਡੇਲੀ ਧਰਮ ਸਿੰਘ ਮਾਰਕੀਟ ਆ ਦਰਬਾਰ ਸਾਹਿਬ ਦੇ ਕੋਲ, ਉਹਦੇ ਬਿਲਕੁਲ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ the ATM ਹੈ। ਰੋਜ਼ਾਨਾ ਸ਼ਾਮੀ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਉੱਥੇ ਮਿਲਦੇ ਹਾਂ। हुआ था उनको बेटे को?
हमारी रीढ़ की हड्डी टूटी गई है।
ਆਪਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਇੰਟਰਵਿਊ ਆਪਾਂ ਅਪਲੋਡ ਕਰੀ ਦੀ ਆ ਕਿ ਭਾਜੀ ਇਹ ਫਲਾਣਾ ਪੇਸ਼ੈਂਟ ਆ ਕਿ ਆਪਣੇ ਇਲਾਜ ਕਰਵਾਉਣ ਤੋਂ ਸਮਰੱਥ ਆ। ਵੀਡੀਓ ਅਪਲੋਡ ਕਰਨ ਦੀ ਦੇਰ ਹੁੰਦੀ ਹੈ ਬਾਈ ਜੀ, ਕੋਈ ਨਾ ਕੋਈ ਰੱਬ ਰੂਪ ਵੀਡੀਓ ਵੇਖ ਲੈਂਦਾ ਡੋਨਰ ਤੇ ਉੱਥੇ ਆ ਕੇ ਡਾਇਰੈਕਟ ਉਹਨਾਂ ਦੀ ਹਸਪੀਟਲ 'ਚ ਜਾ ਕੇ ਜਿੱਥੋਂ ਉਹਨਾਂ ਨੇ ਇਲਾਜ ਕਰਵਾਉਣਾ ਹੁੰਦਾ, ਸਿੱਧਾ ਉੱਥੇ ਪੇ ਕਰ ਦਿੰਦਾ ਬਾਈ। ਰੋਣਾ ਪੈਣਾ, ਕੋਈ ਗੱਲ ਨਹੀਂ, ਕਰਵਾਉਣ ਦੀ ਕੋਸ਼ਿਸ਼ ਕਰਦੇ ਭੈਣੇ ਸਾਰਾ, ਕੋਈ ਗੱਲ ਨਹੀਂ। ਫੰਗਲ ਇਨਫੈਕਸ਼ਨ ਕਰਕੇ ਬਾਈ ਦਾ ਇੱਕ ਪਾਸਾ ਪ੍ਰੋਪਰ ਅੱਖ ਬ੍ਰੇਨ ਤੱਕ ਦੀ ਬਾਈ ਫੰਗਲ ਫੈਲ ਰਹੀ ਹੈ।
ਗੱਲ ਕਰੀਏ ਅਨਮੋਲ ਕਵਾਤਰਾ ਦੀ, ਉਹਨਾਂ ਤੇ ਬੜੇ ਲੋਕ ਸਵਾਲ ਚੁੱਕਦੇ ਸੀ ਵੀ ਉਹ ਬੜਾ ਫੈਸ਼ਨ ਕਰਦਾ, ਬੜਾ ਮਹਿੰਗੇ ਮਹਿੰਗੇ ਰੰਗ ਦੇ ਕੱਪੜੇ ਪਾਉਂਦਾ ਵਾ, ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ। ਉਹਨਾਂ ਤੇ ਬੜੇ ਸਵਾਲ ਚੁੱਕੇ ਗਏ ਸੀ।
ਬਾਈ, ਲੋਕਾਂ ਨੇ ਤਾਂ ਰੱਬ ਨੂੰ ਨਹੀਂ ਬਖਸ਼ਿਆ ਬਾਈ ਜੀ। ਤੁਸੀਂ ਇਤਿਹਾਸ ਪੜ੍ਹ ਕੇ ਵੇਖੇ, ਬਾਬਾ ਨਾਨਕ ਨੂੰ ਬਾਈ ਜੀ ਵੱਟੇ ਵੱਜੇ ਨੇ ਬਾਈ, ਯੀਸ਼ੂ ਮਸੀਹ ਨੂੰ ਸਲੀਬ ਤੇ ਚੜ੍ਹਨਾ ਪਿਆ ਬਾਈ ਜੀ। ਅਨਮੋਲ ਬਾਈ ਨੇ ਇੱਕ ਐਦਾਂ ਦਾ ਪਲੇਟਫਾਰਮ ਕ੍ਰੀਏਟ ਕਰਤਾ ਜਿੱਥੇ ਹੁਣ ਤੱਕ ਲੱਖਾਂ ਮਰੀਜ਼ਾਂ ਦਾ ਬਿਨਾਂ ਪੈਸੇ ਨੂੰ ਹੱਥ ਲਾਏ ਇਲਾਜ ਹੋ ਚੁੱਕਾ ਹੈ। ਜ਼ੋਰ ਸੇ ਬੋਲਣਾ।
ਸਤਿ ਸ੍ਰੀ ਅਕਾਲ। ਮੇਰੇ ਪਾਪਾ ਬਹੁਤ ਜ਼ਿਆਦਾ ਬਿਮਾਰ ਸੀ। ਤੁਸੀਂ ਜ਼ਿਆਦਾ ਸੇ ਜ਼ਿਆਦਾ ਤੁਸੀਂ ਹੈਲਪ ਕਰੋ ਜੀ।
ਬਾਈ, ਮਰੀਜ਼ ਇਦਾਂ ਦੇ ਦੁਖੀ ਤੋਂ ਦੁਖੀ ਆਉਂਦੇ ਨੇ, ਆਪਣੇ ਘਰ ਤੱਕ ਵੇਚ ਦਿੰਦੇ ਨੇ, ਪੈਸੇ ਵਿਆਜੀ ਚੁੱਕ ਕੇ ਲਾ ਦਿੰਦੇ ਨੇ। ਬਾਈ, ਸਾਡੇ ਵਰਗੇ ਨੇ ਫੋਕੀ ਖੇਨੇ ਰੁਪਏ ਨੇ ਇੱਕ ਜਿਹੜਾ ਪੱਖਾ ਹੀ ਦਾਨ ਕਰਨਾ ਹੋਵੇ ਨਾ ਕਿਸੇ ਚੰਗੀ ਜਗ੍ਹਾ ਤੇ, ਧਾਰਮਿਕ ਸਥਾਨ ਦੇ ਉੱਤੇ, ਉੱਤੇ ਬਾਈ ਸਾਰੇ ਟੱਬਰ ਦਾ ਨਾਲ ਖਾਂਦੇ ਆ। ਟੱਬਰ ਦਾ ਜਿਹੜਾ ਇੱਕ ਛੋਟਾ ਲੈ ਨਾ, ਕੋਈ ਨਹੀਂ ਯਾਰ ਦਾਨ ਕੀਤਾ, ਚਲੋ ਉਹ ਛੋਟਾ ਲੈ ਦੇ ਭਾਈ ਜੀ ਦਾ ਸਾਰੇ ਟੱਬਰ ਦੇ ਨਾਂ ਆਣੇ ਚਾਹੀਦੇ। ਹਜ਼ਾਰ ਰੁਪਏ ਦਾ ਪੱਖਾ ਆਉਂਦਾ, ਸਾਰੇ ਟੱਬਰ ਦੇ ਨਾਲ ਖਾਏ ਹੁੰਦੇ। ਐਦਾਂ ਦੇ ਬਾਈ ਡੋਨਰ ਬੈਠੇ ਨੇ, ਲੱਖਾਂ ਰੁਪਏ ਦੀ ਸੇਵਾ ਮਹੀਨੇ ਦੀ ਕਰਦੇ ਨੇ। ਅਸੀਂ ਦੁਆਵਾਂ ਲੈਣ ਹੀ ਇੱਥੇ ਆਉਂਦੇ ਆ। ਜਿਹੜੇ ਵੀ ਹੁੰਦੀਆਂ ਦੁਆਵਾਂ ਜਿਹੜੇ ਪਰਿਵਾਰ ਦੇ ਢਿੱਡੋਂ ਨਿਕਲੇ, ਔਖੇ ਵੇਲੇ ਨਿਕਲਦੀਆਂ ਨਾ, ਉਹੋ ਹੀ ਆਪਾਂ ਨੂੰ ਚਾਹੀਦੀਆਂ ਬਸ। ਜਿਹੜੇ ਬੜੇ ਅੱਗੇ ਆਉਂਦੀਆਂ, ਕੰਮ ਵੀ ਆਉਂਦੀਆਂ। ਦੁਆਵਾਂ ਬਦਵਾ ਕੇ ਖਾਲੀ ਨਹੀਂ ਜਾਂਦੀਆਂ ਬਾਈ। ਉਹ ਮੇਰੇ ਨਾਲ ਸਾਰੇ ਤੁਸੀਂ ਦੇਖਿਆ ਹੋਣਾ, ਥੋੜੇ ਦਿਨ ਪਹਿਲਾਂ ਮੇਰੇ ਅਮਲੇ 'ਚ ਆਇਆ ਬਾਈ, ਮੇਰੀ ਗੁੜੀਆ ਵੈਂਟੀਲੇਟਰ ਸੀ, ਵੈਂਟੀਲੇਟਰ ਪਾਇਆ, ਕੁੜੀਆਂ ਨੇ ਖੁਦ ਲਾਹਤੀ ਸੀ ਬਾਈ। ਉਹਨੇ ਨਹੀਂ ਲਾਈ, ਰੱਬ ਨੇ ਆ ਕੇ ਲਵਾਈ ਸੀ। ਜਿਹੜਾ ਬਚਾਇਆ ਨਾ ਮੇਰੇ ਗੁਰੂ ਸਾਹਿਬ ਨੇ ਆ ਕੇ ਆ ਕੇ ਬਚਾਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D ਚੌਵੀ ਚੈਨਲ ਦੇ ਨਾਲ। ਅਸੀਂ ਅਕਸਰ ਦੇਖਦੇ ਵੀ ਸਮਾਜ ਸੇਵੀ ਜਾਂ ਐਨ ਜੀ ਓ ਕਿਸ ਤਰ੍ਹਾਂ ਕੰਮ ਕਰਦੀ ਆ। ਅਕਸਰ ਅਸੀਂ ਵੱਡੇ ਬੜੇ ਇਲਜ਼ਾਮ ਤੇ ਲਾਉਂਦੇ ਆ ਐਨ ਜੀ ਓ ਤੇ ਵੀ ਇਹ ਪੈਸਾ ਖਾਂਦੇ ਨੇ, ਲੋਕਾਂ ਦੀ ਮਿਹਨਤ ਦੀ ਕਮਾਈ ਖਾਂਦੇ ਨੇ, ਪਰ ਕਦੀ ਇਹ ਨਹੀਂ ਦੇਖਿਆ ਵੀ ਐਨ ਜੀ ਓ ਕੰਮ ਕਿਸ ਤਰ੍ਹਾਂ ਕਰਦੀ ਆ, ਕਿਸ ਤਰ੍ਹਾਂ ਜਿਹੜੇ ਐਨ ਜੀ ਓ ਦੇ ਲੋਕੀ ਨੇ, ਸੰਸਥਾ ਵਾਲੇ ਜਿਹੜੇ ਮੈਂਬਰ ਨੇ, ਕਿਸ ਤਰ੍ਹਾਂ ਦਿਨ ਰਾਤ ਇੱਕ ਕਰਦੇ ਨੇ। ਅੱਜ ਤੁਹਾਨੂੰ ਅਜਿਹੀ ਇੱਕ ਐਨ ਜੀ ਓ ਨਾਲ ਮਿਲਾਵਾਂਗੇ ਜਿਨ੍ਹਾਂ ਦਾ ਨਾ ਹੀ ਕੋਈ ਅਕਾਊਂਟ ਨੰਬਰ ਆ ਅਤੇ ਨਾ ਹੀ ਕੋਈ ਇਹਨਾਂ ਦਾ ਜਰੀਆ ਵਾ। ਸਿਰਫ ਸਿੱਧਾ ਇੱਕ ਜਿਹੜਾ ਉਹਨਾਂ ਦਾ ਸੁਸਾਇਟੀ ਦਾ ਨਾਮ ਵੀ ਇਕ ਜਰੀਆ ਫਾਊਂਡੇਸ਼ਨ ਆ ਅਤੇ ਸਿੱਧਾ ਜਿਹੜਾ ਲੋਕਾਂ ਨੂੰ ਡੋਨਰ ਦੇ ਨਾਲ ਜਿਹੜਾ ਮਿਲਾਉਂਦੇ ਨੇ ਅਤੇ ਉਸ ਤੋਂ ਬਾਅਦ ਉਸ ਡੋਨਰ ਦਾ ਪੈਸਾ ਜਿਹੜਾ ਸਿੱਧਾ ਜਿਹੜਾ ਵਾ ਉਸ ਲੋੜਵੰਦ ਪਰਿਵਾਰ ਨੂੰ ਦੇ ਦਿੰਦੇ ਨੇ। ਆਪਣੇ ਕੋਲ ਕੁਛ ਨਹੀਂ ਰੱਖਦੇ, ਸਿਰਫ ਇੱਕ ਵਿਚੋਲਗਿਰੀ ਦਾ ਕੰਮ ਕਰਦੇ ਨੇ, ਨਾ ਹੀ ਆਪਣਾ ਕੋਈ ਅਕਾਊਂਟ ਨੰਬਰ ਰੱਖਦੇ ਨੇ। ਜੇ ਅਸੀਂ ਗੱਲ ਕਰ ਰਹੇ ਹਾਂ ਅਨਮੋਲ ਕਵਾਤਰਾ ਜੀ, ਜਿਹੜੇ ਲੁਧਿਆਣੇ ਤੋਂ ਨੇ ਅਤੇ ਸਭ ਚੰਗੀ ਤਰ੍ਹਾਂ ਜਾਣਦੇ ਨੇ ਵੀ ਕਿਸ ਤਰ੍ਹਾਂ ਉਹ ਲੋਕਾਂ ਦੀ ਸੇਵਾ ਕਰਦੇ ਨੇ। ਗੱਲਬਾਤ ਵੀ ਕਰਾਂਗੇ ਅੰਮ੍ਰਿਤਸਰ ਤੋਂ ਉਹਨਾਂ ਦੇ ਇੱਕ ਜਿਹੜੇ ਮੈਂਬਰ ਨੇ ਨਵਦੀਪ ਬਾਈ, ਬੜੇ ਲੰਮੇ ਸਮੇਂ ਤੋਂ ਐਨ ਜੀ ਓ ਸੇਵਾ ਕਰ ਰਹੇ ਨੇ। ਨਵਦੀਪ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਗਰੇਵਾਲ ਸਾਹਿਬ ਤੁਹਾਡਾ ਤੇ ਤੁਹਾਡੇ ਆਰ ਪੀ ਡੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਇੰਟਰਵਿਊ ਕਰਨ ਆਏ ਬਾਈ ਜੀ।
ਮੈਨੂੰ ਇਸ ਤੋਂ ਵੀ ਜਿਵੇਂ ਸਵਾਲ ਕੀਤਾ ਵੀ ਐਨ ਜੀ ਓ ਦੇ ਬੜੇ ਲੋਕ ਸਵਾਲ ਕਰਦੇ ਨੇ, ਬੜੇ ਲੋਕ ਸਵਾਲ ਚੁੱਕਦੇ ਵੀ ਨੇ ਵੀ ਐਨ ਜੀ ਓ ਵਾਲੇ ਇਸ ਤਰ੍ਹਾਂ ਕਰਦੇ ਨੇ, ਇਸ ਤਰ੍ਹਾਂ ਕਰਦੇ ਨੇ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਜਗ੍ਹਾ 'ਤੇ ਸੇਵਾ ਕਰਦਿਆਂ ਨੂੰ, ਹੁਣ ਤੱਕ ਕਿੰਨੇ ਕੁ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਹੋ? ਤੇ ਇੱਕ ਤੁਹਾਡੀ ਐਨ ਜੀ ਓ ਦਾ ਨਾਂ ਆ IkJariyaFoundation, ਇਹ ਤੁਸੀਂ ਕਿਸ ਤਰ੍ਹਾਂ ਬਸ ਸੋਚਿਆ ਤੇ ਇਹਦੇ ਬਾਰੇ ਦਰਸ਼ਕਾਂ ਨੂੰ ਚਾਨਣਾ ਕਰਦੇ ਹੋ?
ਬਾਈ ਜੀ, ਮੈਨੂੰ ਤੇ ਲਗਭਗ ਅੱਠ ਕੁ ਸਾਲ ਬਾਈ ਦੇ ਨਾਲ ਜੁੜੇ ਹੋ ਗਏ। ਇਹ ਟੀ- ਇਹ ਜਿਹੜੇ ਆਪਣੀ ਪਹਿਲਾ ਟੀਮ ਦਾ ਨਾਂ ਸੀਗਾ We Do Not Accept Money or Thing, ਉਹ ਨਾਮ ਕਾਫੀ ਵੱਡਾ ਸੀਗਾ। ਉਹਦਾ ਕ- ਮਤਲਬ ਸਿਰਫ ਇਹੀ ਆ ਵੀ ਪੈਸੇ ਤੇ ਚੀਜ਼ਾਂ ਨੂੰ ਹੱਥ ਨਹੀਂ ਲਾਉਂਦੇ। ਤੇ ਬਾਈ ਨੇ, ਅਨਮੋਲ ਕਵਾਤਰਾ ਬਾਈ ਨੇ ਉਹਦਾ ਨਾਮ ਸ਼ੋਰਟ ਕਰਕੇ ਏਕ ਜ਼ਰੀਆ ਰੱਖਤਾ। ਏਕ ਜ਼ਰੀਆ ਨੂੰ ਰਿਪਰੈਜ਼ੈਂਟ ਕਰਦੇ ਹੋਏ ਮੈਨੂੰ ਲਗਭਗ ਸ- ਇੱਥੇ ਵੀ ਕਾਫੀ ਦੇਰ ਆਪਣੀ ਅੰਮ੍ਰਿਤਸਰ ਵਿੱਚ ਚਲਾ ਰਿਹਾ, ਜਿੱਥੇ ਅੱਜ ਤੱਕ ਹਜ਼ਾਰਾਂ ਬੰਦਿਆਂ ਦਾ ਜਿਹੜਾ ਜਿਹੜੇ ਦਵਾਈਆਂ ਲੈਣ ਤੋਂ ਸਮਰੱਥ ਹੁੰਦੇ, ਇਲਾਜ ਕਰਵਾਉਣ ਤੋਂ ਸਮਰੱਥ ਹੁੰਦੇ, ਉਹਨਾਂ ਦਾ ਇਲਾਜ ਆਪਾਂ ਕਰਵਾ ਚੁੱਕੇ ਹਾਂ।
ਮੈਨੂੰ ਇਸ ਤੋਂ ਵੀ ਕਿਸ ਤਰ੍ਹਾਂ ਇਲਾਜ ਕਰਦੇ ਹੋ, ਲੋਕਾਂ ਕੋਲ, ਡੋਨਰਾਂ ਕੋਲ ਪੈਸੇ ਅਕਾਊਂਟ 'ਚ ਪਾਉਂਦੇ ਹੋ, ਕਿਸ ਤਰ੍ਹਾਂ ਮਦਦ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਲੋਕ ਤੁਹਾਨੂੰ ਕਿਸ ਤਰ੍ਹਾਂ ਰਾਬ ਕਰ ਰਾਬਤਾ ਕਰਦੇ ਨੇ, ਤੁਸੀਂ ਅੰਮ੍ਰਿਤਸਰ ਦੇ ਕਿਹੜੀ ਕਿਹੜੀ ਜਗ੍ਹਾ 'ਤੇ ਜਾ ਕੇ ਤੁਸੀਂ ਲੋਕਾਂ ਨੂੰ ਮਿਲਦੇ ਹੋ?
ਬਾਈ ਜੀ, ਆਪਾਂ ਡੇਲੀ ਧਰਮ ਸਿੰਘ ਮਾਰਕੀਟ ਆ ਦਰਬਾਰ ਸਾਹਿਬ ਦੇ ਕੋਲ, ਉਹਦੇ ਬਿਲਕੁਲ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ the ATM ਹੈ। ਰੋਜ਼ਾਨਾ ਸ਼ਾਮੀ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਉੱਥੇ ਮਿਲਦੇ ਹਾਂ। ਆਪਣੇ ਕੋਲ ਵੀਡੀਓ, ਆਪਾਂ ਸਾਡੇ ਕੋਲ ਸੋਸ਼ਲ ਮੀਡੀਆ ਦਾ ਇੱਕ ਹੈਗਾ ਜ਼ਰੀਆ, ਆਪਾਂ ਸੋਸ਼ਲ ਮੀਡੀਆ ਦੇ ਇੱਕ ਵੀਡੀਓ ਇੰਟਰਵਿਊ ਆਪਾਂ ਅਪਲੋਡ ਕਰੀ ਦੀ ਆ ਕਿ ਭਾਜੀ ਇਹ ਫਲਾਣਾ ਪੇਸ਼ੈਂਟ ਆ ਕਿ ਆਪਣੇ ਇਲਾਜ ਕਰਵਾਉਣ ਤੋਂ ਸਮਰੱਥ ਆ। ਵੀਡੀਓ ਅਪਲੋਡ ਕਰਨ ਦੀ ਦੇਰ ਹੁੰਦੀ ਹੈ ਬਾਈ ਜੀ, ਕੋਈ ਨਾ ਕੋਈ ਰੱਬ ਰੂਪ ਵੀਡੀਓ ਵੇਖ ਲੈਂਦਾ ਡੋਨਰ ਤੇ ਉੱਥੇ ਆ ਕੇ ਡਾਇਰੈਕਟ ਉਹਨਾਂ ਦੀ ਹਸਪੀਟਲ 'ਚ ਜਾ ਕੇ ਜਿੱਥੋਂ ਉਹਨਾਂ ਨੇ ਇਲਾਜ ਕਰਵਾਉਣਾ ਹੁੰਦਾ, ਸਿੱਧਾ ਉੱਥੇ ਪੇ ਕਰ ਦਿੰਦਾ ਬਾਈ।
ਅਸੀਂ ਦੇਖਿਆ ਕਈ ਐਨ ਜੀ ਓ ਵਾਲੇ ਦੇ ਅਕਾਊਂਟ ਨੰਬਰ ਹੁੰਦੇ ਨੇ, ਕਈ ਆਪਣੇ ਅਕਾਊਂਟਾਂ 'ਚ ਪੈਸੇ ਪਾਉਂਦੇ ਨੇ, ਉਸ ਤੋਂ ਬਾਅਦ ਡੋਨਰ ਦੀ ਸੇਵਾ ਕਰਦੇ ਨੇ ਜਿਹੜਾ ਉੱਥੇ ਲੋੜਵੰਦ ਮਰੀਜ਼ ਹੁੰਦਾ ਵਾ। ਤਾਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਬਾਈ ਸਾਡਾ ਕੋਈ ਲੋਕੀ ਜਿੱਦਾਂ ਮਰਜ਼ੀ ਸੇਵਾ ਕਰਨ, ਸਾਡੀ ਟੀਮ ਦਾ ਕੋਈ ਅਕਾਊਂਟ ਨੰਬਰ ਨਹੀਂ ਆ। ਆਪਾਂ ਬਿਨਾਂ ਪੈਸੇ ਨੂੰ ਹੱਥ ਲਾਏ ਕੰਮ ਕਰਦੇ ਆ। ਜਿੰਨੇ ਦੇਣੇ ਹੋਣ ਤੇ ਜਿੰਨੇ ਲੈਣੇ ਹੋਣ, ਆਪਾਂ ਇੱਕ ਪਲੇਟਫਾਰਮ ਇੱਦਾਂ ਦਾ ਬਾਈ ਅਨਮੋਲ ਬਾਈ ਨੇ ਕ੍ਰੀਏਟ ਕੀਤਾ ਵਾ, ਜਿੰਨੇ ਦੇਣੇ ਹੋਣ ਤੇ ਜਿੰਨੇ ਲੈਣੇ ਹੋਣ, ਦੋਵਾਂ ਨੂੰ ਇੱਕੋ ਪਲੇਟਫਾਰਮ ਤੇ ਲੈ ਆਈਦਾ। ਉਹ ਪੈਸੇ ਦੇਣ ਵਾਲਾ ਵੀ ਉੱਥੇ ਆ ਜਾਂਦਾ, ਲੈਣ ਵਾਲਾ ਵੀ ਉੱਥੇ ਖਲੋਤਾ ਹੁੰਦਾ, ਦੋਵਾਂ ਨੂੰ ਇੰਟਰ ਮਿਲਾ ਦਈਦਾ। ਆਪਾਂ ਇੱਕ ਸਿਰਫ ਪੁੱਲ ਦਾ ਕੰਮ ਕੀਤਾ ਜਿਹੜਾ ਇੱਕ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੇ ਲਾ ਦਿੰਦਾ, ਬਸ ਸਿਰਫ ਪੁੱਲ ਦਾ ਕੰਮ ਕਰੀਦਾ ਬਾਈ।
ਪਰ ਅਸੀਂ ਦੇਖਿਆ ਨਵਦੀਪ ਬਾਈ, ਗੱਲ ਕਰੀਏ ਅਨਮੋਲ ਕਵਾਤਰਾ ਦੀ, ਉਹਨਾਂ 'ਤੇ ਬੜੇ ਲੋਕ ਸਵਾਲ ਚੁੱਕਦੇ ਸੀ ਵੀ ਉਹ ਬੜਾ ਫੈਸ਼ਨ ਕਰਦਾ, ਬੜਾ ਮਹਿੰਗੇ ਮਹਿੰਗੇ ਰੰਗ ਦੇ ਕੱਪੜੇ ਪਾਉਂਦਾ ਵਾ, ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ, ਉਹਨਾਂ 'ਤੇ ਬੜੇ ਸਵਾਲ ਚੁੱਕੇ ਗਏ ਸੀ ਚੀਜ਼ ਨੂੰ ਲੈ ਕੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਾਈ ਲੋਕਾਂ ਨੇ ਤਾਂ ਰੱਬ ਨੂੰ ਨਹੀਂ ਬਖਸ਼ਿਆ ਬਾਈ ਜੀ। ਤੁਸੀਂ ਇਤਿਹਾਸ ਪੜ੍ਹ ਕੇ ਵੇਖੇ, ਬਾਬਾ ਨਾਨਕ ਨੂੰ ਬਾਈ ਜੀ ਵੱਟੇ ਵੱਜੇ ਨੇ ਬਾਈ, ਯੀਸ਼ੂ ਮਸੀਹ ਨੂੰ ਸਲੀਬ ਤੇ ਚੜ੍ਹਨਾ ਪਿਆ ਬਾਈ ਜੀ, ਭਗਵਾਨ ਰਾਮ ਜੀ ਨੂੰ ਬਨਵਾਸ ਕੱਟਣਾ ਪਿਆ। ਲੋਕਾਂ ਨੇ ਲੋਕਾਂ ਦਾ ਬੜਾ ਔਖਾ ਬਾਈ, ਲੋਕਾਂ ਨਾਲ ਅਸੀਂ ਜੱਜ ਨਹੀਂ ਕਰ ਸਕਦੇ। ਲੋਕਾਂ ਨੇ ਨਾ ਆ ਬਾਈ ਇੱਕ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ ਵਾ, ਬਿਜ਼ਨਸ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ, ਚੰਗੇ ਕੱਪੜੇ ਵੀ ਪਾ ਸਕਦਾ। ਲੋਕੀ ਕਹਿੰਦੇ ਨੇ ਕਿ ਯਾਰ ਇਹਨੇ ਯਾਰ ਲੱਖ ਰੁਪਏ ਟੀ-ਸ਼ਰਟ ਪਾਈ, ਬਾਈ ਲੱਖ ਦੀ ਛੱਡ ਕੇ ਦੋ ਲੱਖ ਦੀ, ਪੰਜ ਲੱਖ ਦੀ ਵੀ ਪਾ ਸਕਦਾ। ਉਹ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ। ਉਹਦੇ ਪਾਪਾ ਇੱਕ ਬਿਜ਼ਨਸਮੈਨ ਨੇ, ਉਹ ਵੀ ਬਿਜ਼ਨਸਮੈਨ ਫੈਮਿਲੀ ਤੋਂ ਬਿਲੋਂਗ ਕਰਦਾ। ਅਸੀਂ ਇਹ ਕਹਿੰਦੇ ਹਾਂ, ਜਿੰਨੇ ਮਰਜ਼ੀ ਪਰਮਾਤਮਾ ਹੁਣ ਪੰਜ ਲੱਖ ਛੱਡ ਕੇ ਪੰਜਾਹ ਲੱਖ ਵਾਲੀ ਬਾਈ ਪਵਾਵੇਗਾ, ਲੋਕੀ ਹੋਰ ਛੱਡਣਗੇ।
ਪਰ ਮੈਨੂੰ ਇਸ ਵੀ ਲੋਕ ਕਿਉਂ ਸਵਾਲ ਕਿਉਂ ਚੱਕਦੇ ਨੇ ਐਨਜੀਓ ਤੇ? ਅਸੀਂ ਦੇਖਿਆ ਕਈ ਐਨਜੀਓ, ਭਾਵੇਂ ਤੁਹਾਡੀ ਐਨਜੀਓ ਸਹੀ ਕੰਮ ਕਰ ਰਹੀ ਆ, ਪਰ ਕਈ ਐਨਜੀਓ ਦੇ ਆੜ ਵਿੱਚ ਕਈ ਠੱਗੀ ਵੱਜ ਜਾਂਦੀ ਆ, ਲੋਕ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਾਈ ਜੀ, ਇਸ ਤੋਂ ਬਾਅਦ ਲੋਕਾਂ ਨੇ ਨਾ ਆਪ ਗਵਾਇਆ। ਪਿੱਛੇ ਕੋਈ ਇੱਕ ਸੰਸਥਾ ਦੇ ਹੋਰ ਵੀ ਸੀਗੇ, ਜਿੰਨਾ ਕਰਕੇ ਇੱਕ ਲੋਕੀ ਸਾਰਿਆਂ ਨੂੰ ਠੱਗ ਮੰਨਣਾ ਸਟਾਰਟ ਹੋ ਗਏ। ਜਦੋਂ ਬਾਈ ਨੇ ਵੀ ਇੱਕ ਐਨਜੀਓ ਸਟਾਰਟ ਕੀਤੀ ਸੀ, ਲੋਕਾਂ ਦੇ ਦਿਮਾਗ 'ਚ ਆਇਆ ਕਿ ਐਨਜੀਓ ਨਾਮ ਹੈ ਫਰਾਡ ਯਾਰ, ਠੱਗ। ਬਾਈ ਅਗਲੇ ਕਹਿੰਦੇ ਚੰਗੇ ਵਾਲ ਜੈਲਾਂ ਨਾਲ ਲਾਈਆਂ ਹੋਈਆਂ, ਕੱਪੜੇ ਚੰਗੇ ਪਾਏ ਨੇ, ਯਾਰ ਪੱਕੀ ਗੱਲ ਠੱਗੀ ਮਾਰਦੇ ਹੋਣਗੇ। ਬਾਈ ਨੇ ਇੱਕ ਇੱਕ ਇੱਦਾਂ ਦਾ ਪਲੇਟਫਾਰਮ ਕ੍ਰੀਏਟ ਕਰਤਾ ਬਾਈ ਜੀ, ਹੁਣ ਤੱਕ ਲੱਖਾਂ ਮਰੀਜ਼ਾਂ ਦਾ, ਅਨਮੋਲ ਬਾਈ ਨੇ ਇੱਕ ਇੱਦਾਂ ਦਾ ਪਲੇਟਫਾਰਮ ਕ੍ਰੀਏਟ ਕਰਤਾ ਜਿੱਥੇ ਹੁਣ ਤੱਕ ਲੱਖਾਂ ਮਰੀਜ਼ਾਂ ਦਾ ਬਿਨਾਂ ਪੈਸੇ ਨੂੰ ਹੱਥ ਲਾਏ ਇਲਾਜ ਹੋ ਚੁੱਕਾ। ਉਹ ਮਰੀਜ਼ਾਂ ਤੋਂ ਜਾ ਕੇ ਪੁੱਛੀਏ, ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਆਪਣੇ ਮਕਾਨ ਵਿੱਚ ਬਚੇ ਬਚ ਗਏ ਨੇ, ਪਰਿਵਾਰਾਂ ਦੇ ਜੀਅ ਬਚੇ, ਕਿਸੇ ਦੀ ਮਾਂ ਬਚ ਗਈ, ਕਿਸੇ ਦਾ ਪਿਓ ਬਚ ਗਿਆ। ਉਹ ਬਾਈ ਨੂੰ ਪੁੱਛ ਕੇ ਵੇਖੀਏ ਜਿਹੜੇ ਜਿਹੜੇ ਢਿੱਡੋਂ ਦੁਆਵਾਂ ਦਿੰਦੇ ਨੇ ਬਾਈ।
ਪਰ ਅਸੀਂ ਦੇਖਿਆ ਨਵਦੀਪ ਜੀ, ਖਾਸ ਕਰਕੇ ਇਹ ਵੀ ਵੇਖਣ ਨੂੰ ਮਿਲਦਾ ਵੀ ਜਦੋਂ ਆਮ ਮਰੀਜ਼ ਕੋਈ ਕਿਸੇ ਪ੍ਰਾਈਵੇਟ ਹਸਪਤਾਲ ਜਾਂਦਾ ਤੇ ਉਹਨੂੰ ਡਾਕਟਰ ਇਲਾਜ ਕਰਾਉਣ ਤੋਂ ਮਨਾ ਕਰ ਦਿੰਦਾ ਵੀ ਇਹ ਕਾਰਡ ਇੱਥੇ ਚੱਲਣਾ ਨਹੀਂ ਆ, ਠੀਕ ਹੈ, ਜਿਹੜਾ ਪੰਜ ਲੱਖ ਵਾਲਾ। ਪਰ ਜਦੋਂ ਤੁਸੀਂ ਜਾਂਦੇ ਹੋ, ਤੁਹਾਨੂੰ ਡਾਕਟਰ ਨਾ ਨਹੀਂ ਕਰਦਾ, ਤੁਹਾਨੂੰ ਕਾਰਡ ਚਲਾ ਦਿੰਦਾ। ਕੀ ਲੱਗਦਾ ਜਿਵੇਂ ਲੋਕ ਕਹਿੰਦੇ ਨੇ ਵੀ ਇਹਨਾਂ ਦੀ ਸੈਟਿੰਗ ਹੋਈ ਹਸਪਤਾਲਾਂ ਵਿੱਚ, ਕੀ ਲੱਗਦਾ ਸੈਟਿੰਗ ਕਰਕੇ ਜਿਹੜਾ ਤੁਹਾਡਾ ਕਾਰਡ ਚਲਾ ਦਿੰਦਾ ਤੇ ਲੋਕਾਂ ਦਾ ਇਲਾਜ ਹੋ ਜਾਂਦਾ? ਜਦੋਂ ਲੋਕ ਸਿੱਧੇ ਜਾਂਦੇ ਨੇ, ਉਹਨਾਂ ਦਾ ਡਾਕਟਰ ਇਲਾਜ ਨਹੀਂ ਕਰਦਾ ਤੇ ਨਾ ਹੀ ਡਾਕਟਰ ਬਾਂਹ ਫੜਦਾ ਉਹਨਾਂ ਦੀ।
ਬਈ ਸੈਟਿੰਗ ਇਸ ਕਰਕੇ ਸੈਟਿੰਗ ਐਦਾਂ ਮੰਨ ਲਓ ਤੁਸੀਂ ਜਿੱਦਾਂ ਕਹਿੰਦੇ ਪਏ ਹੋ, ਪਰ ਲੋਕ ਡਾਕਟਰ ਕਹਿੰਦੇ ਇੱਕ ਨਿਸਵਾਰਥ ਭਾਵਨਾ, ਕੋਈ ਸੇਵਾ ਭਾਵਨਾ ਵਾਲੇ ਯੂਥ ਲੱਗਾ ਪਿਆ, ਅਗਲੇ ਚੰਗਾ ਕੰਮ ਕਰ ਰਹੇ। ਅਸੀਂ ਵੀ ਜਿੱਥੇ ਹਜ਼ਾਰਾਂ, ਜਿਵੇਂ ਆਪਣੇ ਕੋਲ ਰੋਜ਼ ਦਾ ਪੰਜਾਹ ਮਰੀਜ਼ ਆਉਂਦੇ ਨੇ, ਪਰ ਆਹ ਪੰਜਾਹ ਮਰੀਜ਼ ਦਾਖਲ ਹੋਏ, ਆਪਾਂ ਪੰਜਾਹ ਲੱਖ ਦਾ ਬਿਜ਼ਨਸ ਕਰ ਰਹੇ ਹਾਂ। ਜੇ ਦੋ ਚਾਰ ਪੰਜ ਮਰੀਜ਼ ਦਾ ਫ੍ਰੀ ਵੀ ਕਰ ਲਵਾਂਗੇ, ਸਾਨੂੰ ਕੋਈ ਫਰ- ਆਫਤ ਨਹੀਂ ਆਉਣ ਲੱਗੀ ਬਾਈ। ਡਾਕਟਰਾਂ ਦੇ ਸਹਿਯੋਗ ਨਾਲ ਹੀ ਐਨਜੀਓ ਚੱਲ ਰਹੀ ਆ। ਹੁਣ ਅਫਸੋਸ ਕਰੋ, ਜਿਹੜੇ ਮਰੀਜ਼ ਦਾ ਆਪਰੇਸ਼ਨ ਕਰਾਉਣ ਜਾਂਦਾ ਬਾਈ, ਉਹੀ ਅੱਖਾਂ ਦੇ ਆਪਰੇਸ਼ਨ ਕਰਾਉਣ ਜਾਂਦਾ ਬਾਈ ਜੀ, ਪੈਂਤੀ ਸੌ ਰੁਪਏ ਲੈਂਦੇ ਆ, ਮਾਮੂਲੀ ਗੱਲ ਹਾਫ ਡਾਕਟਰ। ਉਹੀ ਡਾਕਟਰ ਉਹੀ ਹਸਪਤਾਲ 'ਚ ਜਾ ਲੋਕੀ ਤੇਰਾਂ ਹਜ਼ਾਰ ਰੁਪਏ ਡਾਕਟਰ ਉਹੀ ਮੰਗਦੇ ਆ, ਅਸੀਂ ਉਹੀ ਆਪਰੇਸ਼ਨ ਪੈਂਤੀ ਸੌ ਦਾ ਕਰਾ ਕੇ ਦਿੰਦੇ ਬਾਈ।
ਮੈਨੂੰ ਇਸ ਤੋਂ ਵੈਸੇ ਦੇਖਿਆ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਜਿਹੜਾ ਕਾਰਡ ਮੈਂ ਵਿੱਚ ਗੱਲ ਕੀਤੀ ਵੀ ਪ੍ਰਾਈਵੇਟ ਹਸਪਤਾਲ 'ਚ ਚੱਲਦਾ, ਸਰਕਾਰੀ 'ਚ ਨਹੀਂ ਚੱਲਦਾ, ਉਹ ਕਾਰਡ ਤੁਸੀਂ ਚਲਾ ਦਿੰਦੇ ਹੋ। ਡਾਕਟਰ ਤੁਹਾਡੇ ਤੋਂ ਕੋਈ ਡਰਦੇ ਨੇ ਜਾਂ ਤੁਹਾਡੇ ਅਗਾੜੀ ਤੁਸੀਂ ਉਹਨਾਂ ਨਾਲ ਕੋਈ ਸੈਟਿੰਗ ਆ ਤਾਂ ਕਰਕੇ ਆਮ ਲੋਕਾਂ ਲਈ ਕਿਉਂ ਨਹੀਂ ਜਿਹੜੇ ਡਾਕਟਰ ਬਾਂਹ ਫੜਦੇ? ਆਮ ਲੋਕ ਡਾਕਟਰ ਜਦੋਂ ਜਾਂਦੇ ਲੋਕ ਤੇ ਡਾਕਟਰ ਝੱਟ ਮਨਾ ਕਰ ਦਿੰਦੇ ਨੇ, ਭਾਈ ਤੁਹਾਡਾ ਕਾਰਡ ਨਹੀਂ ਸੀ ਚੱਲਣਾ, ਇੱਥੇ ਆਹ ਆਪਰੇਸ਼ਨ ਦਾ ਹੱਲ ਨਹੀਂ ਆ। ਪਰ ਤੁਸੀਂ ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਉਸੇ ਕਾਰਡ ਦੇ ਲੋਕਾਂ ਦੇ ਸਟੰਟ ਤੱਕ ਜਿਹੜੇ ਹਾਰਟ ਦੇ, ਉਹ ਵੀ ਤੁਸੀਂ ਪਵਾ ਦਿੱਤੇ ਗਏ ਨੇ।
ਬਾਈ ਇਦਾਂ ਦੇ ਅੱਜ ਮੈਂ ਕਿਹਾ ਲੱਖਾਂ ਮਰੀਜ਼, ਇੱਕ ਨਹੀਂ ਮਰੀਜ਼, ਲੱਖਾਂ ਮਰੀਜ਼ ਨੇ, ਜਿਵੇਂ ਹਜ਼ਾਰਾਂ, ਸੌਰੀ ਮੈਂ ਕਹਿ ਸਕਦਾ ਆਪਣੇ ਅੰਮ੍ਰਿਤਸਰ ਮੈਂ ਹਜ਼ਾਰਾਂ ਮਰੀਜ਼ ਇਦਾਂ ਦੇ ਤੁਹਾਨੂੰ ਲਿਸਟ ਦੇ ਸਕਦਾ, ਆਪਣੇ ਕੋਲ ਸਾਰਾ ਰਿਕਾਰਡ ਹੁੰਦਾ। ਹਜ਼ਾਰਾਂ ਮਰੀਜ਼ ਇਦਾਂ ਦੇ ਦੇ ਸਕਦਾ ਜਿਨ੍ਹਾਂ ਦੇ ਲੱਖਾਂ ਰੁਪਏ ਦੇ ਇਲਾਜ ਫ੍ਰੀ ਹੋਏ, ਜਿਨ੍ਹਾਂ ਦਾ ਆਪਾਂ ਹੁਣ ਇੰਟਰਵਿਊ ਕਰਨੀ ਹੈ ਬਾਈ ਜੀ, ਉਹਦੇ ਦੋ ਸਟੰਟ ਵੀ ਫ੍ਰੀ ਪਏ ਤਿੰਨ ਲੱਖ ਰੁਪਏ ਦੇ, ਇੱਕ ਰੁਪਈਆ ਵੀ ਨਹੀਂ ਲੱਗਾ। ਪਹਿਲਾਂ ਪਰਿਵਾਰ ਨੇ ਤਿੰਨ ਚਾਰ ਲੱਖ ਰੁਪਏ ਆਪਣੇ ਕੋਲੋਂ ਲਾ ਚੁੱਕਾ ਯਾਰ। ਇੱਕ ਡਾਕਟਰ ਲੋਕ ਮਰੀਜ਼ ਨੂੰ ਸਿਰਫ ਗਾਈਡ ਕਰਨਾ ਹੁੰਦਾ ਕਿ ਭਾਈ ਇਹ ਰਾਹ ਤੇ ਚੱਲ, ਇੱਦੋਂ ਫ੍ਰੀ ਇਲਾਜ ਹੋਊਗਾ। ਮਰੀਜ਼ ਆ ਕੇ ਸਾਨੂੰ ਹੀ ਸਮਝਾਉਂਦਾ ਕਿ ਮੇਰੀ ਬਾਂਹ ਟੁੱਟੀ ਆ, ਮੈਂ ਫਲਾਣੇ ਹਸਪਤਾਲ 'ਚ ਠੱਗ 'ਚ ਗਿਆ ਵਾਂ। ਉਹ ਲੱਖ ਰੁਪਏ ਬਾਈ ਬਾਂਹ ਟੁੱਟੀ ਦਾ ਬਣਾ ਲੈਂਦੇ ਯਾਰ। ਹੁਣ ਉਹੀ ਮਰੀਜ਼ ਬਾਈ ਪ੍ਰਾਈਵੇਟ ਹਸਪਤਾਲ 'ਚ ਦੂਜੇ ਪ੍ਰਾਈਵੇਟ 'ਚ ਭੇਜਦੇ ਪਏ ਆਪਾਂ, ਪੰਜੀ ਹਜ਼ਾਰ ਰੁਪਏ ਬਾਈ ਬਾਂਹ ਜੁੜ ਜਾਂਦੀ ਆ। ਹੁਣ ਯਾਰ ਸਿਰਫ ਇੱਕ ਅਵੇਅਰ ਗਾਈਡ ਕੀਤਾ ਕਿ ਬਾਈ ਤੁਸੀਂ ਸਾਡੇ ਇਲਾਜ ਨਾ ਲੈ ਕੇ ਆਇਆ ਕਰੋ, ਡ- ਜਿਵੇਂ ਇਲਾਜ ਲੈ ਕੇ ਆਇਆ ਕਰੋ, ਡਿਮਾਂਡ ਨਾਲ ਲੈ ਕੇ ਆਇਆ ਕਰੋ। ਲੋਕੀ ਕਹਿੰਦੇ ਕਿ ਯਾਰ ਆਪਾਂ ਰੋਟੀ ਵੀ ਖਾਣੀ, ਖਾਣੀ ਵੀ ਫਾਈਵ ਸਟਾਰ 'ਚ ਜਾ ਕੇ, ਮੇਰੇ ਕੋਲ ਵੀ ਪੈਸੇ ਨਹੀਂ ਹੈਗੇ, ਚਲਾਓ ਆਪਾਂ ਯਾਰ ਇਕੱਠੇ ਗੁਰਦੁਆਰੇ ਜਾ ਕੇ ਰੋਟੀ ਖਾਈਏ।
ਜਿਹੜਾ ਇਲਾਜ ਨਾਲ ਮਤਲਬ ਰੱਖੂਗਾ, ਉਹਦਾ ਜ਼ਰੂਰ ਇਲਾਜ ਕਰਵਾ ਕੇ ਦਿੱਤਾ ਜਾਂਦਾ ਬਾਈ ਜੀ।
ਤੇ ਮੈਨੂੰ ਇਸ ਤੋਂ ਵੀ ਹੁਣ ਤੱਕ ਕਿੰਨੇ ਕੁ ਰੋਜ਼ ਦੇ ਮਰੀਜ਼ ਆ ਜਾਂਦੇ ਨੇ, ਖਾਸ ਕਰਕੇ ਟਾਈਮਿੰਗ ਕੀ ਤੁਹਾਡੀ ਉੱਥੇ ਹੈਗੀ ਆ, ਤੁਹਾਡੇ ਕੋਲ ਮਰੀਜ਼ ਆਉਂਦੇ ਨੇ, ਕੀ ਕੀ ਦੁੱਖੜੇ ਲੋਕ ਤੁਹਾਨੂੰ ਜਾ ਕੇ ਦੱਸਦੇ ਨੇ ਆ ਕੇ, ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਾਈ ਮਰੀਜ਼ ਇਦਾਂ ਦੇ ਦੁਖੀ ਤੋਂ ਦੁਖੀ ਆਉਂਦੇ, ਆਪਣੇ ਘਰ ਤੱਕ ਵੇਚ ਦਿੰਦੇ ਨੇ, ਪੈਸੇ ਵਿਆਜੀ ਚੁੱਕ ਕੇ ਲਾ ਦਿੰਦੇ ਨੇ ਕਿ ਆ ਕੋਈ ਅੱਗੇ ਕਹਿੰਦਾ ਮੇਰੀ ਕਿਡਨੀ ਕੱਢ ਲੈ, ਮੇਰੇ ਬੱਚੇ ਨੂੰ ਬਚਾ ਲਾ। ਰੋਜ਼ ਇੱਕ ਨਹੀਂ, ਮੇਰੇ ਵਾਸਤੇ ਰੋਜ਼ ਦੇ ਨੇ ਬਾਈ ਪੰਦਰਾਂ ਵੀਹ ਮਰੀਜ਼ ਦੀ ਮੇਰੇ ਕੋਲ ਰੋਜ਼ ਦੇ ਆਉਂਦੇ ਨੇ। ਆਪਾਂ ਫਿਰ ਇਹੀ ਆਸ ਉੱਤੇ ਵੀਡੀਓ ਪਾ ਦੀ, ਚੱਲ ਯਾਰ ਪ੍ਰਮਾਤਮਾ ਦੁਆ ਕਰੀ ਦੀ ਕਿ ਪ੍ਰਮਾਤਮਾ ਜਿੰਦਾ ਆਸ ਤੇ ਮਰੀਜ਼ ਆਇਆ ਹੋਵੇ ਉਦਾਂ ਦਾ ਕੋਈ ਰੱਬ ਰੂਪ ਡੋਨਰ ਵੀ ਭੇਜ ਦੇ ਤਾਂ ਜੋ ਗਰੀਬ ਦਾ ਕਿਸੇ ਭਲਾ ਹੋ ਜਾਵੇ। ਆਪਾਂ ਰੋਜ਼ ਮਰੀਜ਼, ਲੋਕੀ ਵੀ ਕਹਿੰਦੇ ਹੋਣੇ ਕਿ ਰਾਜ ਰੋਜ਼ ਦੁੱਖ ਲੈ ਕੇ ਆ ਜਾਂਦੇ ਨੇ, ਪਰ ਆਪਾਂ ਕਿਹਨੂੰ ਦੱਸਣਾ ਬਈ? ਸਾਡੇ ਕੋਲ ਇੱਕ ਪਲੇਟਫਾਰਮ ਹੈ ਸੋਸ਼ਲ ਮੀਡੀਆ, ਸੋਸ਼ਲ ਮੀਡੀਆ 'ਤੇ ਹੀ ਅਪਲੋਡ ਕਰਦੇ ਹਾਂ ਵੀਡੀਓ, ਉੱਥੋਂ ਹੀ ਡੋਨਰ ਆ ਜਾਂਦੇ ਨੇ, ਉੱਥੋਂ ਹੀ ਪੇਸ਼ੈਂਟ ਆ ਜਾਂਦੇ ਨੇ। ਦੋਵਾਂ ਦਾ ਮੈਂ ਪਰਮਾਤਮਾ ਦੇ ਦੇਣਾ, ਕੋਈ ਇੱਦਾਂ ਦਾ ਦਿਨ ਨਹੀਂ ਹੁੰਦਾ ਜਿਵੇਂ ਕੋਈ ਵਾਪਸ ਭੇਜਣਾ ਪਏ, ਕੋਈ ਨਾ ਕੋਈ ਹੱਲ ਨਿਕਲ ਹੀ ਆਉਂਦਾ।
ਮੈਨੂੰ ਇਸ ਤੋਂ ਵੀ ਡੋਨਰਾਂ ਦੀ ਤੁਸੀਂ ਗੱਲ ਕੀਤੀ ਆ, ਇਲਾਜ ਦੀ ਗੱਲ ਕੀਤੀ ਆ, ਐਨ ਜੀ ਓ ਕਿਹੜੇ ਕਿਹੜੇ ਕੰਮ ਕਰਦੀ ਆ, ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿਹੜੇ ਕਿਹੜੇ ਇਲਾਜ ਲਈ ਲੋਕਾਂ ਦੇ ਕਰਵਾ ਦਿੰਦੀ ਹੈ, ਹੋਰ ਨਾਲ ਨਾਲ ਕੀ ਜਿਹੜੇ ਕੰਮ ਕਰਦੀ ਹੈ, ਲੋਕ ਭਲਾਈ ਦੇ ਕੰਮ ਕਰਦੀ ਹੈ।
ਬਾਈ ਜੀ ਮੈਨੂੰ ਦੋ ਸਾਲ ਹੋ ਗਏ ਅੰਮ੍ਰਿਤਸਰ ਵਿੱਚ ਸੇਵਾ ਸਟਾਰਟ ਕੀਤਾ। ਪਿਛਲੇ ਦੋ ਮੈਂ ਪਿਛਲੇ ਸਾਲ ਮੈਂ ਗਿਆ ਕਿਸੇ ਰਿਸ਼ਤੇਦਾਰ ਦੀ ਉੱਥੇ ਮਰਗ 'ਤੇ ਗਿਆ ਸ਼ਮਸ਼ਾਨ ਘਾਟ, ਉੱਥੇ ਪਲਾਸਟਿਕ ਤੋੜਿਆਂ ਨਾਲ ਬਾਈ ਜੀ ਲਵਾਰਿਸ ਲਾਸ਼ਾਂ ਦਾ ਅੰਤਿਮ ਸੰਸਕਾਰ ਹੋ ਗਿਆ ਸੀਗਾ। ਅੱਜ ਤੱਕ ਮੇਰੇ ਖਿਆਲ ਨਾਲ ਹੁਣ ਕਈ ਸੌ ਲਵਾਰਿਸ ਡੈੱਡ ਬੋਡੀ ਦਾ ਸੰਸਕਾਰ ਮੈਂ ਰਾਜੂ ਕਵਾਤਰਾ ਜੀ, ਅਨਮੋਲ ਕਵਾਤਰਾ ਜੀ ਦੇ ਫਾਦਰ ਸਾਹਿਬ ਨੇ, ਉਹਨਾਂ ਤੋਂ ਇੰਸਪਾਇਰ ਹੋ ਕੇ ਇੱਥੇ ਅੰਮ੍ਰਿਤਸਰ 'ਤੇ ਸੇਵਾ ਸਟਾਰਟ ਕੀਤੀ ਸੀਗੀ। ਉਹਨਾਂ ਤੋਂ ਇੰਸਪਾਇਰ ਹੋ ਕੇ ਬਾਈ ਜੀ ਮੈਂ ਕਿਹਾ ਹੁਣ ਕਈ ਸੌ ਲਵਾਰਿਸ ਬੋਡੀਆਂ ਦਾ ਅੰਤਿਮ ਸੰਸਕਾਰ ਅਸੀਂ ਆਪਣੇ ਹੱਥੀਂ ਕਰਦੇ ਹਾਂ, ਕਿਉਂਕਿ ਲਾਸਟ ਬੰਦੇ ਸਾਰੀ ਉਮਰ ਸਰਕਾਰਾਂ ਨੂੰ ਟੈਕਸ ਪੇਅਰ ਕਰ ਪੇ ਕਰਦਾ ਰਹਿੰਦਾ, ਫਿਰ ਲਾਸਟ 'ਤੇ ਜਾ ਕੇ ਬਾਈ ਲੱਕੜਾਂ ਤੱਕ ਨਸੀਬ ਨਹੀਂ ਹੁੰਦੀਆਂ। ਇਹ ਸਰਕਾਰਾਂ ਦੇ ਮੂੰਹ ਤੇ ਵੀ ਇੱਕ ਚਪੇੜ ਆ ਬਾਈ, ਸਰਕਾਰਾਂ ਨੂੰ ਚਾਹੀਦਾ ਲਾਸਟ ਕਿਸੇ ਨੂੰ ਲੱਕੜਾਂ ਤੱਕ ਨਸੀਬ ਹੋਵੇ, ਸਾਰੀ ਉਮਰ ਤੁਹਾਨੂੰ ਟੈਕਸ ਪੇ ਕਰਦਾ ਰਿਹਾ, ਉਹ ਲਾਸਟ 'ਤੇ ਲੱਕੜਾਂ ਨਸੀਬ ਨਹੀਂ ਹੁੰਦਾ, ਪਲਾਸਟਿਕ ਦੇ ਤੋੜੇ ਪਾ ਕੇ, ਟਾਇਰ ਪਾ ਕੇ ਲਵਾਰਿਸ ਲਾਸ਼ਾਂ ਦਾ ਸੰਸਕਾਰ ਹੁੰਦਾ। ਪਿਛਲੇ ਫਿਰ ਵੀ ਮੈਂ ਕਹਿੰਦਾ ਅਨਮੋਲ ਕਵਾਤਰਾ ਦੇ ਪਾਪਾ ਜੀ ਸ੍ਰੀ ਰਾਜੂ ਕਵਾਤਰਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਕੁ ਪ੍ਰੇਰਨਾ ਦਿੱਤੀ। ਕਹਿੰਦੇ ਬੇਟਾ ਤੁਸੀਂ ਅੱਗੇ ਹੋ ਕੇ ਕੰਮ ਕਰੋ, ਜਿੱਥੇ ਵੀ ਤੁਹਾਨੂੰ ਲਵਾਰਿਸ ਲਾਸ਼ ਮਿਲਦੀ ਆ ਤੁਸੀਂ ਸਾਡੇ ਨਾਲ ਸੰਪਰਕ ਕਰੋ। ਉਹਨਾਂ ਦੀ ਬਦੌਲਤ ਅੱਜ ਤੱਕ ਕਈ ਸੌ ਲਵਾਰਿਸ ਲਾਸ਼ਾਂ ਦਾ ਸੰਸਕਾਰ ਹੋ ਚੁੱਕਾ ਬਾਈ ਜੀ।
ਮੈਨੂੰ ਇਸ ਤੋਂ ਵੀ ਲਵਾਰਸ ਲਾਸ਼ਾਂ ਦੀ ਗੱਲ ਕੀਤੀ ਆ, ਮੈਨੂੰ ਇਸ ਤੋਂ ਵੀ ਖਾਸ ਕਰਕੇ ਅਸੀਂ ਦੇਖਿਆ ਪੁਲਿਸ ਮੁਲਾਜ਼ਮ ਇਹ ਵੀ ਜਿਹੜੇ ਕਈ ਲਵਾਰਸ ਲਾਸ਼ਾਂ ਲੈ ਕੇ ਆਉਂਦੇ, ਇਹ ਵੀ ਤੁਹਾਡੇ ਨਾਲ ਸੰਪਰਕ ਕਰਦੇ ਨੇ ਵੀ ਭਾਈ ਸਾਡੇ ਕੋਲ ਲਾਸ਼ ਹੈਗੀ ਆ, ਇਹਦਾ ਪਰਿਵਾਰਕ ਮੈਂਬਰ ਹੈ ਕੋਈ ਨਹੀਂ, ਇਹਦਾ ਅੰਤਮ ਸੰਸਕਾਰ ਕਰਨਾ, ਇਹ ਕਿਸ ਤਰ੍ਹਾਂ ਲੋਕ ਕਰਦੇ ਨੇ ਸੰਪਰਕ ਤੁਹਾਡੇ ਨਾਲ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਬਾਈ ਜੀ ਲਵਾਰਿਸ ਲਾਸ਼ ਸਾਨੂੰ ਤੁਹਾਨੂੰ ਨਹੀਂ ਮਿਲਣੀ ਸੜਕਾਂ ਤੋਂ, ਜਦੋਂ ਲਵਾਰਿਸ ਲਾਸ਼ ਮਿਲਣੀ ਲੋਕਾਂ ਨੇ ਪਹਿਲਾਂ ਪੁਲਿਸ ਨਾਲ ਹੀ ਰਾਬਤਾ ਕਰਨਾ। ਸਾਨੂੰ ਪੁਲਿਸ ਵਾਲੇ ਮੁਲਾਜ਼ਮ ਹੀ ਰਾਬਤਾ ਕਰਦੇ ਕਿ ਬਾਈ ਸਾਡੇ ਫਲਾਣੇ ਥਾਣੇ ਵਿੱਚ ਲਵਾਰਿਸ ਲਾਸ਼ ਆਈ ਆ। ਪੋਸਟ ਬਾਈ ਪੁਲਿਸ ਲਵਾਰਿਸ ਲਾਸ਼ ਮਿਲਣਾ ਪੁਲਿਸ ਵਾਲੇ ਗੱਲ ਦੀ ਹੱਡੀ ਆ ਬਾਈ। ਜਦੋਂ ਲਾਸ਼ ਮਿਲਦੀ ਅਗਲੇ ਦਾ ਘੱਟੋ ਘੱਟ ਤਿੰਨ ਚਾਰ ਹਜ਼ਾਰ ਰੁਪਏ ਮਾਮੂਲੀ ਗੱਲ ਲੱਗ ਜਾਂਦਾ। ਪਹਿਲਾਂ ਬਾਈ ਜੀ ਇੱਥੋਂ ਲੈ ਕੇ ਜਦੋਂ ਲਾਵਾਰਿਸ ਲਾਸ਼ ਮਿਲੀ ਚਾਰ ਪੰਜ ਸੌ ਰੁਪਇਆ ਦੇ ਕੇ ਬੋਡੀ ਲੈ ਕੇ ਉਹਨੇ ਸਿਵਲ ਹਸਪਤਾਲ ਜਿੱਥੇ ਜਾਣਾ, ਉੱਥੇ ਬਹੱਤਰ ਘੰਟੇ ਮੋਰਚਰੀ 'ਚ ਪਈ ਰਹਿੰਦੀ ਬੋਡੀ। ਬਾਅਦ 'ਚ ਉਸ ਤੋਂ ਬਾਅਦ ਪੋਸਟਮਾਰਟਮ ਕਰਵਾਉਣ ਦਾ ਖਰਚਾ ਹੁੰਦਾ, ਪੋਸਟਮਾਰਟਮ ਕਰਵਾ ਕੇ ਰੇਹੜੀ 'ਤੇ ਫਿਰ ਲਾਸ਼ ਲਿਆਉਣ ਦਾ ਖਰਚਾ, ਪੋਸਟਮਾਰਟਮ ਜਿਹੜਾ ਸਮਾਨ ਲੱਗਦਾ ਉਹ ਵੀ ਖਰਚਾ। ਪੁਲਿਸ ਵਾਲੇ ਬਾਈ ਤਿੰਨ ਚਾਰ ਹਜ਼ਾਰ ਰੁਪਇਆ ਲੱਗ ਜਾਂਦਾ। ਫਿਰ ਲਵਾਰਿਸ ਲਾਸ਼ ਪੁਲਿਸ ਵਾਲੇ ਕਹਿੰਦੇ ਚੱਲ ਯਾਰ ਜਿੰਨਾ ਕੋ ਆਪਣੇ ਹੋਏ ਲਾਤਾ, ਕਿਉਂਕਿ ਸਰਕਾਰ ਨੇ ਫੰਡ ਥੋੜ੍ਹਾ ਨਾ ਦੇਣਾ। ਫਿਰ ਆ ਕੇ ਅਗਲੇ ਕਹਿੰਦੇ ਕਿ ਭਾਈ ਕੋਈ ਸੰਸਥਾ ਵੀ ਅੱਗੇ ਬੋਰਡ ਪਵੇ, ਪੁਲਿਸ ਵਾਲੇ ਸਾਡੇ ਤੱਕ ਰਾਬਤਾ ਕਰਦੇ, ਅਸੀਂ ਲਾਸਟ 'ਤੇ ਲੱਕੜ ਜਿਹੜਾ ਕਫਨ ਸਮੱਗਰੀ ਵਗੈਰਾ ਦਾ ਇੰਤਜ਼ਾਮ ਕਰਵਾ ਪ੍ਰੋਵਾਈਡ ਕਰਵਾ ਕੇ ਦੇਈਦਾ ਬਾਈ ਜੀ।
ਤੇ ਮੈਨੂੰ ਇਸ ਤੋਂ ਪਿੱਛੇ ਦੇਖਿਆ ਕਈ ਡੋਨਰ ਵੀ ਤੁਹਾਡੇ ਕੋਲ ਆਉਂਦੇ ਨੇ ਇਸ ਤਰ੍ਹਾਂ ਦੇ ਵੀ ਯਾਰ ਲਵਾਰਸ ਲਾਸ਼ਾਂ ਦਾ ਸੰਸਕਾਰ ਕਰਨ ਵਾਸਤੇ ਅਸੀਂ ਅੱਗੇ ਆਉਂਦੇ ਆ, ਸਾਡੀ ਸੇਵਾ ਲਓ, ਇਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਦੇ ਨਾ ਕੇ ਕਦੀ?
ਬਾਈ ਕਹਿਣਾ ਨਹੀਂ ਚਾਹੀਦਾ, ਅੰਮ੍ਰਿਤਸਰ 'ਚ ਇੱਕੋ ਡੋਨਰ ਮੇਰੇ ਕੋਲ ਆ, ਇੱਕੋ ਡੋਨਰ ਨਹੀਂ ਬਾਈ ਅਜੇ ਤੱਕ। ਬਾਈ ਕਹਿੰਦਾ ਜਦੋਂ ਤੈਨੂੰ ਲਾ ਲਵਾਰਿਸ ਲਾਸ਼ ਮਿਲੇ ਤੂੰ ਮੇਰੇ ਕਿਸੇ ਨੂੰ ਫੋਨ ਨਹੀਂ ਕਰਨਾ, ਤੂੰ ਇੱਕੋ ਜ਼ਬਾਨ ਆ ਬਾਈ, ਉਹਨੂੰ ਫੋਨ ਕਰੀਦਾ ਬਾਈ ਇੱਥੇ ਲਵਾਰਿਸ ਲਾਸ਼ ਹੈਗੀ ਆ। ਕਹਿੰਦਾ ਬਾਈ ਦੋ ਮਿੰਟ ਬਾਈ ਫੋਨ ਕੱਟਣ ਦੀ ਦੇਰ ਹੁੰਦੀ, ਉਸੇ ਟਾਈਮ ਸ਼ਮਸ਼ਾਨ ਘਾਟ ਪੈਸੇ ਪਹੁੰਚੇ ਹੁੰਦੇ ਨੇ ਅਗਲੇ ਦੇ। ਅਗਲੇ ਨੇ ਕਦੀ ਇਹ ਨਹੀਂ ਪੁੱਛਿਆ ਕਿ ਪੈਸੇ ਲਵਾਰਿਸ ਲਾਸ਼ ਹੈਗੀ ਕਿ ਨਹੀਂ। ਬਾਈ ਨੂੰ ਆਪਾਂ ਕਦੀ ਵੀਡੀਓ ਵਿੱਚ ਅਸੀਂ ਵੀਡੀਓ ਬਣਾ ਕੇ ਛੋਟੀ ਜਿਹੀ ਅਪਲੋਡ ਕਰੀ ਕਿ ਲਵਾਰਿਸ ਲਾਸ਼ ਦਾ ਸੰਸਕਾਰ ਕਰਵਾਇਆ ਗਿਆ, ਪਰ ਡੋਨਰ ਦਾ ਨਾਂ ਕਦੀ ਅੱਜ ਤੱਕ ਬਾਈ ਨੇ ਵੀਡੀਓ 'ਚ ਨਹੀਂ ਬੁਲਵਾਇਆ। ਬਾਈ ਕਹਿੰਦਾ ਮੇਰਾ ਨਾਂ ਨਹੀਂ ਲੈਣਾ, ਜਿਹਦੇ ਕੋਈ ਲਵਾਰਿਸ ਲਾਸ਼ ਪੂਰੇ ਅੰਮ੍ਰਿਤਸਰ ਜ਼ਿਲ੍ਹੇ 'ਚ ਤੁਹਾਨੂੰ ਕਿਤੇ ਮਿਲੇ ਤੁਸੀਂ ਮੇਰੇ ਨਾਲ ਫੋਨ ਕਰਨਾ, ਸਿਰਫ ਇੱਕ ਫੋਨ ਕਰਨਾ ਬਸ। ਉਸੇ ਟਾਈਮ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਉੱਥੇ ਸ਼ਮਸ਼ਾਨ ਘਾਟ ਸਿੱਧਾ ਪੈਸੇ ਭੇਜ ਦਿੰਦਾ।
ਲੱਗਦਾ ਨਹੀਂ ਇਹ ਅੱਜ ਦੇ ਜ਼ਮਾਨੇ 'ਚ ਇਸ ਤਰ੍ਹਾਂ ਇਨਸਾਨ ਹੈਗੇ ਨੇ ਜਿਹੜੇ ਕਿ ਸੇਵਾ ਕਰਦੇ ਨੇ ਪਰ ਕਦੀ ਆਪਣਾ ਨਾਂ ਨਹੀਂ ਕਰਦੇ, ਹਮੇਸ਼ਾ ਪਿੱਛੇ ਰਹਿ ਕੇ ਕੰਮ ਕਰਦੇ ਨੇ। ਅਸੀਂ ਦੇਖਿਆ ਕਈ ਲੋਕ ਹੁੰਦੇ ਨੇ ਸੇਵਾ ਕਰਦੇ ਨੇ, ਉੱਤੇ ਵੱਡੇ ਵੱਡੇ ਅਕਸ਼ਰਾਂ ਨਾਲ ਲਿਖਾ ਦਿੰਦੇ ਵੀ ਫਲਾਣੇ ਨੇ ਸੇਵਾ ਕੀਤੀ ਆ। ਇਸ ਤਰ੍ਹਾਂ ਦੀ ਤੁਹਾਡੇ ਕੋਲ ਸੇਵਾਦਾਰ ਹੈਗੇ ਨੇ ਜਿਹੜਾ ਅੱਜ ਤੱਕ ਇੰਨੇ ਲੋਕਾਂ ਦਾ ਲਾ- ਸੰਸਕਾਰ ਕਰ ਚੁੱਕੇ ਨੇ ਲਵਾਰਸ ਲਾਸ਼ਾਂ ਦਾ, ਪਰ ਫਿਰ ਵੀ ਕਦੀ ਕੈਮਰੇ ਸਾਹਮਣੇ ਨਹੀਂ ਆਏ ਕਦੀ।
ਬਾਈ ਸਾਡੇ ਵਰਗੇ ਨੇ ਫੋਕੀ ਕਿਸੇ ਨੇ ਰੁਪਏ ਕਿਸੇ ਨੇ ਇੱਕ ਜਿਹੜਾ ਪੱਖਾ ਹੀ ਦਾਨ ਕਰਨਾ ਹੋਵੇ ਨਾ ਕਿਸੇ ਚੰਗੀ ਜਗ੍ਹਾ ਤੇ ਧਾਰਮਿਕ ਸਥਾਨ ਦੇ ਉੱਤੇ, ਉੱਤੇ ਬਾਈ ਸਾਰੇ ਟੱਬਰ ਦਾ ਨਾਂ ਲਿਖਾਉਂਦੇ ਆ। ਟੱਬਰ ਦਾ ਜਿਹੜਾ ਇੱਕ ਛੋਟਾ ਲੈ ਨਾ ਕੋਈ ਨਹੀਂ ਯਾਰ ਦਾਨ ਕੀਤਾ, ਚਲੋ ਉਹ ਛੋਟਾ ਲੈ ਦੇ ਭਾਈ ਜੀ ਦਾ ਸਾਰੇ ਟੱਬਰ ਦੇ ਨਾਂ ਆਉਣੇ ਚਾਹੀਦੇ। ਹਜ਼ਾਰ ਰੁਪਏ ਦਾ ਪੱਖਾ ਆਉਂਦਾ, ਸਾਰੇ ਟੱਬਰ ਦੇ ਨਾਂ ਲਿਖਾਏ ਹੁੰਦੇ। ਐਦਾਂ ਦੇ ਬਾਈ ਡੋਨਰ ਬੈਠੇ ਨੇ, ਲੱਖਾਂ ਰੁਪਏ ਦੀ ਸੇਵਾ ਮਹੀਨੇ ਦੀ ਕਰਦੇ ਨੇ। ਹੁਣੇ ਬਾਈ ਨੂੰ ਕਿਸੇ ਨੂੰ ਕਹੀਏ ਕਿ ਬਾਈ ਜੀ ਕੁੜੀ ਦਾ ਵਿਆਹ ਹੈਗਾ ਜਿਹਨੇ ਬਾਈ ਬਾਈ ਕਹਿੰਦਾ ਕੋਈ ਗੱਲ ਨਹੀਂ ਹਾਜ਼ਰ, ਉਸੇ ਟਾਈਮ ਬਾਈ ਪਹਿਲ ਦੇ ਆਧਾਰ ਤੇ ਅਗਲੇ ਸਿੱਧਾ ਜਿੱਥੇ ਉਹਨਾਂ ਨੂੰ ਸਮਾਨ ਚਾਹੀਦਾ ਹੁੰਦਾ ਉੱਥੇ ਪੈਸੇ ਭੇਜ ਦਿੰਦੇ। ਰੱਬ ਮੈਂ ਕਹਿੰਦਾ ਰੱਬ ਖੁਦ ਨਹੀਂ ਵੇਖਿਆ ਕਦੀ, ਮੈਂ ਰੱਬ ਹਮੇਸ਼ਾ ਆਪਣੇ ਡੋਨਰਾਂ 'ਚ ਵੇਖਦਾ ਜਿਹੜੇ ਇੱਕ ਫੋਨ ਕਾਲ ਦੇ ਉੱਤੇ ਤਤਪਰ ਹਮੇਸ਼ਾ ਹਾਜ਼ਰ ਰਹਿੰਦੇ ਕਿ ਬਾਈ ਤੁਸੀਂ ਚੰਗਾ ਕੰਮ ਕਰ ਰਹੇ, ਤੁਸੀਂ ਸਾਨੂੰ ਸੇਵਾ ਲਾਈ, ਇਹ ਤੁਹਾਡਾ ਧੰਨਵਾਦ ਬਾਈ, ਇੱਦਾਂ ਕਹਿੰਦੇ ਲੋਕ ਡੋਨਰ।
ਮੈਨੂੰ ਇਸ ਨਵਦੀਪ ਬਾਈ ਅਸੀਂ ਦੇਖਿਆ ਪਹਿਲਾਂ ਤੁਸੀਂ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਵੀ ਉੱਥੇ ਵੀ ਤੁਸੀਂ ਇਹ ਸੇਵਾ ਸ਼ੁਰੂ ਕੀਤੀ ਸੀ, ਪਰ ਉੱਥੋਂ ਕਿਉਂ ਛੱਡਣਾ ਪਿਆ, ਉੱਥੋਂ ਕਿਉਂ ਆਉਣਾ ਪਿਆ? ਉੱਥੇ ਅਸੀਂ ਦੇਖਿਆ ਗੁ- ਬਾਬੇ ਨਾਨਕ ਦੇ ਨਾਂ ਤੇ ਹਸਪਤਾਲ ਆ, ਉੱਥੇ ਬੜੇ ਮਰੀਜ਼ ਆਉਂਦੇ ਨੇ, ਬੜੇ ਲੋਕ ਤੰਗ ਹੁੰਦੇ ਨੇ, ਪਰ ਉੱਥੇ ਵੀ ਤੁਹਾਨੂੰ ਲੋਕ ਲੱਭਦੇ ਹੋਣਗੇ ਵੀ ਯਾਰ ਉੱਥੇ ਜੇ ਬੜੇ ਅੱਗੇ ਆਏ ਸੀ, ਸਾਡੀ ਨਾਲ ਮਦਦ ਹੋ ਜਾਂਦੀ, ਹੈਲਪ ਹੋ ਜਾਂਦੀ, ਪਰ ਉੱਥੋਂ ਤੁਸੀਂ ਕਿਉਂ ਛੱਡ ਕੇ ਉੱਥੋਂ ਆਏ?
ਬਾਈ ਉੱਥੇ ਮੈਡੀਕਲ ਮਾਫੀਆ ਵੀ ਆਪਣੇ ਲੱਤਾਂ ਖਿੱਚਣ ਤੇ ਲੱਗਾ। ਪਰਸੋਂ ਚੌਥ ਦੀ ਗੱਲ ਆ ਬਾਈ ਜੀ, ਡਾਕਟਰ ਲੋੜਵੰਦ ਪਲੇਟਾਂ ਇਹ ਨਾ ਗੁਰਸਿੱਖ ਬਾਪੂ ਸੀਗੇ, ਉਹਦੀ ਪਲੇਟ ਬਾਂਹ ਟੁੱਟੀ ਵੀ ਉਹਦੀ ਵਹੁਟੀ ਦੀ, ਤਿੰਨ ਮਹੀਨੇ ਤੋਂ ਬਾਂਹ ਟੁੱਟੀ ਲੈ ਕੇ ਭੱਜਦਾ ਪਿਆ ਸੀਗਾ, ਪਲੇਟ ਵੀ ਪਵਾ ਦਿੱਤੀ। ਮੈਂ ਕਿਹਾ ਚੱਲ ਯਾਰ ਨਾ ਉਹੀ ਡਾਕਟਰ ਉਹਨਾਂ ਕੋਲ ਤੇਰਾਂ ਹਜ਼ਾਰ ਰੁਪਏ ਮੰਗ ਰਿਹਾ ਬਾਈ ਜੀ, ਮੈਨੂੰ ਬਾਈ ਜੀ ਪੰਦਰਾਂ ਹਜ਼ਾਰ ਰੁਪਏ ਦੀਆਂ ਦੋ ਪਲੇਟਾਂ ਮਿਲਦੀਆਂ। ਉਹੀ ਪਲੇਟ ਬਾਈ ਤੇਰਾਂ ਹਜ਼ਾਰ ਰੁਪਏ ਉਹ ਪਰਿਵਾਰ ਕੋਲ ਮੰਗ ਰਿਹਾ। ਉਹ ਹੈਰਾਨ ਕਿ ਦੋ ਪਲੇਟਾਂ ਕਿੱਦਾਂ ਪਈਆਂ ਬਾਈ ਜੀ, ਪਲੇਟ ਇੱਕੋ ਪਈ ਆ। ਬਾਹਰੋਂ ਡਾਕਟਰ ਆ ਕੇ ਮੈਨੂੰ ਕਹਿੰਦਾ ਦੋ ਪਲੇਟਾਂ ਪਈਆਂ ਬਾਈ, ਉਹੀ ਪਲੇਟ ਇੱਕੋ ਪਈ ਆ। ਐਕਸਰਾ ਕਰਾ ਕੇ ਪਤਾ ਲੱਗਾ ਕਿ ਭਰਾ ਸ਼ਰਮ ਕਰ ਲਿਆ ਕਰੋ, ਲੋੜਵੰਦ ਬਖਸ਼ ਦਿਆ ਕਰੋ। ਪਲੇਟ ਤੇਰਾਂ ਹਜ਼ਾਰ ਰੁਪਏ ਦੀ ਇੱਕ ਮੰਗ ਰਿਹਾ ਵਾ ਡਾਕਟਰ, ਕਹਿੰਦਾ ਤੇਰਾਂ ਹਜ਼ਾਰ ਰੁਪਏ ਪਰਿਵਾਰ ਕੋਲ ਮੰਗ ਰਿਹਾ। ਜਦੋਂ ਮੈਂ ਪੇ ਕਰਨਾ ਸੀ, ਮੈਂ ਅੱਠ ਹਜ਼ਾਰ ਰੁਪਏ ਪੇ ਕਰਨਾ ਸੀ, ਬਾਅਦ ਵਿੱਚ ਡਾਕਟਰ ਸਾਨੂੰ ਚਾਰਦਾ ਵਾ, ਕਹਿੰਦਾ ਭਾਈ ਦੋ ਪਲੇਟਾਂ ਪਈਆਂ। ਯਾਰ ਸ਼ਰਮ ਕਰ ਲਓ ਭਰਾਵਾ, ਤੁਸੀਂ ਰੱਬ ਨੂੰ ਵੀ ਜਾਨ ਦੇਣੀ ਆ, ਤੁਸੀਂ ਵੀ ਉਹ ਰੱਬ ਦੀ ਧੁਰ ਦਰਗਾਹ 'ਚ ਜਾਣਾ, ਤੁਸੀਂ ਵੀ ਸ਼ਰਮ ਕਰ ਲਿਆ ਕਰੋ। ਕੋਈ ਲੋੜਵੰਦ ਆਉਂਦਾ ਨਾ, ਕੋਈ ਤੁਹਾਡੇ ਕੋਲ ਮਜਬੂਰੀ ਲੈ ਕੇ ਆਉਂਦਾ, ਉਹਨੂੰ ਬਖਸ਼ ਦਿਆ ਕਰੋ।
ਪਰ ਕੀ ਲੱਗਦਾ ਨਵਦੀਪ ਬਾਈ, ਡਾਕਟਰ ਤਾਂ ਰੱਬ ਰੂਪੀ ਕਿਹਾ ਜਾਂਦਾ ਵਾ, ਕਹਿੰਦੇ ਰੱਬ ਤੋਂ ਬਾਅਦ ਡਾਕਟਰ ਹੁੰਦਾ, ਰੱਬ ਦਾ ਰੂਪ ਰੱਬ ਨਾਲ ਜਾਂਦਾ, ਪਰ ਜਦੋਂ ਇਸ ਤਰ੍ਹਾਂ ਦੇ ਲਾਲਚ ਆ ਜਾਂਦੇ ਡਾਕਟਰ, ਵੇਖੋ ਡਾਕਟਰ ਨੂੰ ਇਹ ਨਹੀਂ ਪਤਾ ਵੀ ਉਹਨੇ ਐਕਸਰਾ ਕਰਾ ਲਿਆ ਹੋਊਗਾ, ਉਹਨੂੰ ਪਤਾ ਲੱਗ ਜਾਊਗਾ ਤੇ ਮੇਰੀ ਲਾਹਨਤਾਂ ਪਾਊਗਾ, ਮੈਨੂੰ ਬਦਨਾਮੀ ਕਰੂਗਾ ਵੀ ਯਾਰ ਇਹਦਾ ਡਾਕਟਰ ਹੋ ਕੇ ਤੂੰ ਇੱਕ ਗਰੀਬ ਬੰਦੇ ਦੀ ਦੋ ਇੱਕ ਪਲੇਟ ਨੂੰ ਦੋ ਦੋ ਪਲੇਟਾਂ ਦੱਸਣ ਦਿਆ ਵਾ ਵੀ ਮੈਂ ਆਪਰੇਸ਼ਨ ਕੇ ਦੋ ਪਲੇਟਾਂ ਕੱਢਣੀਆਂ ਵਾ। ਇਹ ਕਿਉਂ ਲੋਕ ਇਸ ਤਰ੍ਹਾਂ ਕਰਦੇ ਨੇ, ਲਾਲਚੀ ਕਿਉਂ ਲੋਕ ਹੋ ਜਾਂਦੇ ਨੇ? ਅਸੀਂ ਦੇਖਿਆ ਵੀ ਇੰਨਾ ਪੜ੍ਹ ਲਿਖ ਕੇ ਲੋਕ ਵੱਡੇ ਅਫਸਰ ਬਣਦੇ, ਡਾਕਟਰ ਹੀ ਬਣਦੇ ਨੇ, ਪਰ ਲੋਕਾਂ ਦੀ ਭਲਾਈ ਕਰਨ ਵਾਸਤੇ ਕਿ ਜਾਂ ਲੋਕਾਂ ਨੂੰ ਠੱਗਣ ਵਾਸਤੇ?
ਬਾਈ ਡਾਕਟਰ ਨੂੰ ਇਹੀ ਹੁੰਦਾ ਕਿ ਆਪਣੀ ਮੈਂ ਯਾਰ ਐਮ ਬੀ ਬੀ ਐਸ ਦੀ ਡਿਗਰੀ ਕੀਤੀ ਬਾਈ, ਕਰੋੜ ਰੁਪਇਆ ਲਾਇਆ, ਠੀਕ ਹੈ ਨਾ?
ਚੋਰੀ ਜਾਣਾ ਪੈਸੇ।
ਜੇ ਐਮ ਡੀ ਡਿਗਰੀ ਕੀਤੀ, ਚਾਰ ਪੰਜ ਕਰੋੜ ਰੁਪਇਆ ਲਾਇਆ, ਮੈਂ ਕਿੱਥੋਂ ਪੂਰਾ ਕਰਨਾ ਬਾਈ? ਸਾਰੀ ਦਿਹਾੜੀ ਤੁਸੀਂ ਭੇਡੂ ਮੁੰਦੇ ਹੀ ਰਹਿੰਦੇ ਹੋ। ਕੋਈ ਦੋ ਚਾਰ ਫ੍ਰੀ ਵੀ ਕਰ ਦਿਆ ਕਰੋ, ਕੋਈ ਲੋੜਵੰਦ ਦਾ ਫ੍ਰੀ ਕਰ ਦਿਆ ਕਰੋ, ਉਹਨਾਂ ਦੀ ਦੁਆਵਾਂ ਵੀ ਖੱਟ ਲਿਆ ਕਰੋ। ਬੱਚਿਆਂ ਨੂੰ ਸਾਰੀ ਦਿਹਾੜੀ ਗੂੰ ਹੀ ਖਵਾਉਂਦੇ ਪੰਜਾਬੀ ਕਹੀਏ ਤੇ ਉਹ ਚੰਗੀ ਕਮਾਈ, ਕਿਰਤ ਕਮਾਈ ਦਾ ਖਵਾ ਲਓ ਬਾਈ। ਕੋਈ ਪੇਸ਼ੈਂਟ ਜਿਹੜਾ ਆਉਂਦਾ ਨਾ, ਬੜੀ ਤੁਰ ਜਿਵੇਂ ਦੋ ਦੋ ਤਿੰਨ ਤਿੰਨ ਸੌ ਰੁਪਇਆ ਕਮਾ ਕੇ ਆਪਣੀ ਦਿਹਾੜੀ ਦੇ ਓਪੀਡੀ ਖਰਚਦਾ ਰਹਿੰਦਾ। ਤੁਹਾਡੀ ਓਪੀਡੀ ਜਾ ਕੇ ਤੁਹਾਨੂੰ ਪਹਿਲਾਂ ਦਵਾਈਆਂ ਲੈਂਦਾ, ਬਾਅਦ ਆਪਰੇਸ਼ਨ ਦੇ ਨਾਂ ਤੇ ਤੁਸੀਂ ਐਡੀ ਵੱਡੀ ਚਿੱਠੀ ਫੜਾ ਦਿੰਦੇ ਹੋ। ਸਰਕਾਰੀ 'ਚ ਬਾਈ ਭੇਜਣਾ ਕੀ, ਸਰਕਾਰੀ 'ਚ ਕਾਰਡ ਚਲਾਉਣ ਦੇ ਬਾਵਜੂਦ ਵੀ ਪੈਸੇ ਲੱਗਦੇ ਆ ਤੇ ਪ੍ਰਾਈਵੇਟ ਉਹੀ ਫ੍ਰੀ ਹੁੰਦੇ ਆ ਯਾਰ।
ਪਰ ਕੀ ਲੱਗਦਾ ਨਹੀਂ ਲੋਕ ਸਾਡੇ ਅਵੇਅਰਨੈਸ ਹੈ, ਕਈਆਂ ਨੂੰ ਨਹੀਂ ਪਤਾ। ਸਾਨੂੰ ਇਹ ਵੀ ਪਤਾ ਲੱਗਾ ਖਾਸ ਕਰ ਨਵਦੀਪ ਬਾਈ, ਕਈਆਂ ਦੇ ਇਲਾਜ ਦੇ ਨਾਂ ਤੇ ਠੱਗੀ ਹੋ ਰਹੀ ਹੈ। ਜੇਕਰ ਕੋਈ ਸਰਕਾਰੀ ਕਿਤੇ ਹਸਪਤਾਲ ਚੱਲ ਜਾਂਦਾ ਨਾ ਉਹਦਾ ਜਾਂ ਪ੍ਰਾਈਵੇਟ ਚੱਲ ਜਾਂਦਾ, ਡਾਕਟਰ ਜਿੱਥੇ ਉਹਦਾ ਵੀਹ ਹਜ਼ਾਰ ਦਾ ਆਪਰੇਸ਼ਨ ਦਾ ਕਾਰਡ ਪੈਸੇ ਕੱਢਣੇ ਹੁੰਦੇ ਨੇ, ਉਹ ਪੈਸੇ ਵੱਧ ਕੱਢ ਲੈਂਦੇ ਨੇ। ਨਵੀਂ ਨਵੀਂ ਸ਼ੁਰੂਆਤ ਹੋਈ ਸੀ, ਬੜੇ ਲੋਕਾਂ ਠੱਗੀ ਹੋ ਗਈ ਸੀ ਜੀ।
ਬਾਈ ਕਾਫੀ ਹਸਪਤਾਲ ਦੇ ਪਿੱਛੇ ਇੱਕ ਸਕੈਮ ਬੜਾ ਤਗੜਾ ਸੀਗਾ ਬਾਈ, ਨਾ ਲਈਏ ਤੇ ਡਾਕਟਰ ਫੇਰ ਸਾਡੇ ਤੇ। ਮੈਂ ਹਾਂ ਜਿਸ ਇਹ ਹਸਪਤਾਲ ਨਾਲ ਛੱਡ ਕੇ ਅਸੀਂ ਦਰਬਾਰ ਸਾਹਿਬ ਜਿੱਥੇ ਖੜਦੇ ਉੱਥੇ ਵੈਨ ਹੋ ਜਾਈਏ ਬਾਈ। ਨਾਮ ਤੇ ਨਹੀਂ ਲੈਣੇ, ਕਈ ਡਾਕਟਰ ਇਸ ਚੀਜ਼ ਦਾ ਸ਼ਿਕਾਰ ਹੁੰਦੇ, ਪਰ ਡਾਕਟਰ ਨੂੰ ਚਾਹੀਦਾ ਕਿ ਕਿਰਤ ਕਮਾਈ ਦੇ ਜਿਹੜੇ ਆਪਣੇ ਗੁਰੂ ਸਾਹਿਬ ਦੇ ਜਿਹੜੇ ਦੱਸੇ ਸਿਧਾਂਤ ਦੇ ਉੱਤੇ ਚੱਲਣਾ ਚਾਹੀਦਾ, ਆਪਣੀ ਹੱਕ ਹਲਾਲ ਦੀ ਕਮਾਈ ਖਾਣੀ ਚਾਹੀਦੀ ਹੈ। ਜ਼ਰੂਰ ਜਿਹੜਾ ਕੋਈ ਪੇਸ਼ੈਂਟ ਆਉਂਦਾ, ਕੋਈ ਲੋੜਵੰਦ ਆਉਂਦਾ, ਉਹਦੀ ਮਦਦ ਕਰ ਦਿਆ ਕਰੋ ਭਾਈ। ਜੇ ਨਹੀਂ ਲੋੜ ਮਦਦ ਹੁੰਦੀ, ਸਾਡੇ ਵਰਗਿਆਂ ਤੱਕ ਭੇਜ ਦਿਆ ਕਰੋ। ਸਾਡੇ ਵਰਗੇ ਕਾਫੀ ਇਦਾਂ ਦੇ ਬੈਠੇ ਸੰਸਥਾਵਾਂ ਬੈਠੀਆਂ ਜਿਹੜੇ ਲੋਕ ਭਲਾਈ ਦੇ ਚੰਗੇ ਕੰਮ ਕਰਦੀਆਂ, ਮੈਂ ਉਹਨਾਂ ਤੱਕ ਵੀਡੀਓ ਬੰਦਾ ਭੇਜ ਦਿਆ ਕਰੋ, ਚਾਹੇ ਉਹਨਾਂ ਦਾ ਇਲਾਜ ਫ੍ਰੀ ਹੋ ਸਕੇ ਬਾਈ।
ਪਰ ਕੀ ਲੱਗਦਾ ਨਹੀਂ ਇਹ ਨਵਦੀਪ ਜੀ, ਜਿੱਥੇ IkJariyaFoundation ਸ਼ੁਰੂ ਕੀਤਾ ਸੀ ਇਕੱਲਾ ਲੋਕਾਂ ਦੇ ਇਲਾਜ ਵਾਸਤੇ, ਅੱਜ ਅਸੀਂ ਦੇਖਿਆ ਵੀ ਜਿਵੇਂ ਤੁਸੀਂ ਇਕੱਲਾ ਇਲਾਜ ਦੇ ਨਾਲ ਦੇ ਨਾਲ ਸ਼ਮਸ਼ਾਨ ਘਾਟ 'ਚ ਲਵਾਰਸ ਲਾਸ਼ਾਂ ਲਾਸ਼ ਵੀ ਸੰਸਕਾਰ ਵੀ ਕਰਾ ਰਹੇ ਹੋ, ਅੰਤਿਮ ਸੰਸਕਾਰ ਵੀ ਕਰਾ ਰਹੇ ਹੋ, ਉਸ ਤੋਂ ਬਾਅਦ ਲੋੜਵੰਦ ਧੀਆਂ ਦਾ ਘਰ ਵੀ ਪਵਾ ਰਹੇ ਹੋ ਜਾਂ ਕਿਸੇ ਦਾ ਵਿਆਹ ਵੀ ਕਰਾ ਰਹੇ ਹੋ। ਇਸ ਤਰ੍ਹਾਂ ਦੀ ਸੇਵਾ, ਵੱਖ-ਵੱਖ ਸੇਵਾ ਜਿਹੜੀਆਂ ਫਿਰ ਇਕੱਲਾ ਜਿਹੜੀ IkJariyaFoundation ਚਲਾ ਰਹੀ ਹੈ ਕਿ ਜਾਂ ਹੋਰ ਸੰਸਥਾ ਤੁਹਾਡਾ ਜਿਹੜੀ ਨਾਲ?
ਬਾਈ ਸਾਰਾ ਮੇਨ ਇੱਕ ਜ਼ਰੀਆ ਦੇ ਨਾਮ ਦੇ ਉੱਤੇ ਹੀ, ਪਰ ਡੋਨਰ ਬਾਈ ਆਪਾਂ ਨਹੀਂ ਕੁਝ ਕਰਦੇ, ਆਪਾਂ ਵੀਡੀਓ ਪਾਣੀ ਬਸ। ਆਪਾਂ ਕੋਈ ਮਕਾਨ ਕਿਸੇ ਨੇ ਕਿਹਾ ਲੋੜਵੰਦ ਨੇ ਕੋਈ ਮਕਾਨ ਬਣਾਉਣਾ, ਆਪਾਂ ਆਪਣੇ ਉਹ ਪੇਜ ਦੇ ਉੱਤੇ ਵੀਡੀਓ ਪਾ ਦੇਣੀ ਕਿ ਭਾਜੀ ਇਹ ਲੋੜਵੰਦ ਪਰਿਵਾਰ ਹੈਗਾ, ਕੋਈ ਵੀਡੀਓ ਪਵਾ ਦਿਓ, ਮਕਾਨ ਪੈ ਜਾਊਗਾ ਤਾਂ ਬਾਈ ਸਾਡਾ ਕੀ ਲੱਗੂ, ਸਾਡਾ ਕਿਹੜਾ ਢਿੱਡ ਦੁਖਦਾ। ਵੀਡੀਓ ਆਪਣੇ ਕੋਲ ਇੱਕ ਪਲੇਟਫਾਰਮ ਰੱਬ ਨੇ ਦਿੱਤਾ, ਪਲੇਟਫਾਰਮ ਅਨਮੋਲ ਬਾਈ ਨੇ ਕ੍ਰੀਏਟ ਕੀਤਾ ਹੋਇਆ ਵਾ, ਠੀਕ ਆ। ਉਹ ਪਲੇਟਫਾਰਮ ਤੇ ਵੀਡੀਓ ਅਪਲੋਡ ਹੀ ਕਰਨੀ ਹੈ, ਕੋਈ ਉੱਥੇ ਲੱਖਾਂ ਲੋਕੀ ਸੁਣਦੇ ਵੀ ਨਹੀਂ, ਸੁਣਨ ਵਾਲਾ ਕੋਈ ਇੱਕ ਵੀ ਉੱਥੇ ਆ ਗਿਆ ਕਿ ਪਰਿਵਾਰ ਦੀ ਆ ਮਕਾਨ ਬਣ ਜਾਊਗਾ, ਸਾਡਾ ਕੀ ਜਾਊਗਾ ਯਾਰ। ਸਾਡੇ ਜਿਹੜੇ ਪਰਿਵਾਰ ਦੇ ਢਿੱਡੋਂ ਦੁਆਵਾਂ ਨਿਕਲਣ, ਜਿਹੜੇ ਜਿਹਨੇ ਸੇਵਾ ਕੀਤੀ ਨਾ ਉਹਨੂੰ ਮਿਲਣੀਆਂ। ਸਾਡੇ ਵਰਗੇ ਵੈਸੇ ਪਾਪੀਆਂ ਨੂੰ ਕੁਛ ਚਾਹੀਦਾ ਨਹੀਂ, ਕਹਿੰਦੇ ਸਿਰਫ ਇੱਕ ਦੁਆਵਾਂ ਦੇ ਭੁੱਖੇ ਹੀ ਆ ਅਸੀਂ, ਦੁਆਵਾਂ ਲੈਣ ਹੀ ਇੱਥੇ ਆਉਂਦੇ ਹਾਂ। ਜਿਹੜੇ ਵੀ ਹੁੰਦੀਆਂ ਦੁਆਵਾਂ ਜਿਹੜੇ ਪਰਿਵਾਰ ਦੇ ਢਿੱਡੋਂ ਨਿਕਲੇ, ਔਖੇ ਵੇਲੇ ਨਿਕਲਦੀਆਂ ਨਾ, ਉਹੋ ਹੀ ਆਪਾਂ ਨੂੰ ਚਾਹੀਦੀਆਂ ਬਸ। ਜਿਹੜੇ ਬੜੇ ਅੱਗੇ ਆਉਂਦੀਆਂ ਕੰਮ ਵੀ ਆਉਂਦੀਆਂ, ਦੁਆਵਾਂ ਬਦਵਾ ਕੇ ਖਾਲੀ ਨਹੀਂ ਜਾਂਦੀਆਂ ਬਾਈ। ਉਹ ਮੇਰੇ ਨਾਲ ਸਾਰੇ ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨ ਪਹਿਲਾਂ ਮੇਰੇ ਅਮਲੇ 'ਚ ਆਇਆ ਬਾਈ, ਮੇਰੀ ਗੁੜੀਆ ਵੈਂਟੀਲੇਟਰ ਸੀ, ਵੈਂਟੀਲੇਟਰ ਪਾਇਆ ਕੁੜੀਆਂ ਨੇ ਖੁਦ ਲਾਹਤੀ ਸੀ ਬਾਈ, ਉਹਨੇ ਨਹੀਂ ਲਾਈ, ਰੱਬ ਨੇ ਆ ਕੇ ਲਵਾਈ ਸੀ। ਜਿਹੜਾ ਬਚਾਇਆ ਨਾ ਮੇਰੇ ਗੁਰੂ ਸਾਹਿਬ ਨੇ ਆ ਕੇ ਆ ਕੇ ਬਚਾਇਆ। ਦੁਆਵਾਂ ਜ਼ਰੂਰ ਖੱਟਿਆ ਕਰੋ, ਦੁਆਵਾਂ ਬੜੇ ਹੱਦ ਤੱਕ ਕੰਮ ਆਉਂਦੀਆਂ ਵਾ, ਜ਼ਰੂਰ ਦੁਆਵਾਂ ਖੱਟਣੀਆਂ ਚਾਹੀਦੀਆਂ ਬਾਈ।
ਕੀ ਲੱਗਦਾ ਨਹੀਂ ਨਵਦੀਪ ਬਾਈ, ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਅਸੀਂ ਦੇਖਿਆ ਦਿਨ ਰਾਤ ਸੇਵਾ ਕਰਦੇ ਹੋ, ਕਦੀ ਤੁਸੀਂ ਦੇਖਦੇ ਹੋ ਨਹੀਂ ਮਰੀਜ਼ ਖਾਸ ਕਰਕੇ ਅੱਜ ਅੱਖਾਂ 'ਚ ਪਾਣੀ ਆਇਆ, ਤੁਹਾਡਾ ਮਨ ਭਰ ਆਇਆ, ਕਿਉਂਕਿ ਜਦੋਂ ਆਪਣੀ ਧੀ ਪੁੱਤ ਦੀ ਗੱਲ ਆਉਂਦੀ ਆ, ਖਾਸ ਕਰਕੇ ਧੀਆਂ ਦੀ ਗੱਲ ਆਉਂਦੀ ਆ, ਤੇ ਬਹੁਤ ਮੈਨੂੰ ਤੁਸੀਂ ਫੋਨ ਕੀਤਾ ਸੀ, ਮੇਰਾ ਵੀ ਮਨ ਬੜਾ ਭਰ ਆਇਆ ਸੀ ਜਦੋਂ ਵੀਡੀਓ ਪਾਈ ਸੀ ਵੀ ਛੋਟੀ ਜਾਨ ਆ, ਕਿਸ ਤਰ੍ਹਾਂ ਉਹ ਵਿਚਾਰੀ ਵੈਂਟੀਲੇਟਰ 'ਤੇ ਪਈ ਆ। ਮੈਨੂੰ ਇਹ ਵੀ ਗੱਲ ਸੁਣ ਕੇ ਬਹੁਤ ਦੁੱਖ ਲੱਗਾ ਵੀ ਜਿਵੇਂ ਉੱਥੇ ਲਾਈਟ ਚੱਲ ਗਈ ਸੀ, ਮੋਮਬੱਤੀਆਂ ਫੜੀਆਂ ਸੀ ਪਰਿਵਾਰਾਂ ਨੇ, ਉਹ ਵੀ ਬਹੁਤ ਦੁੱਖ ਲੱਗਾ। ਸਰਕਾਰ ਬੜੇ ਦਾਅਵੇ ਤੇ ਕਰਦੀ ਆ ਵੀ ਅਸੀਂ ਬੜਾ ਪ੍ਰਬੰਧ ਕੀਤਾ ਹਸਪਤਾਲਾਂ 'ਚ, ਪਰ ਅਸੀਂ ਦੇਖਿਆ ਜਿਵੇਂ ਵੈਂਟੀਲੇਟਰਾਂ ਦੇ ਕਈ ਬੱਚੇ ਨੇ ਵਿਚਾਰੇ ਆਕਸੀਜਨ ਲੈ ਰਹੇ ਨੇ, ਉੱਥੇ ਬੱਤੀ ਜਲ ਗਈ ਆ। ਹੈਂ ਅਸੀਂ ਦੇਖਿਆ ਕਈ ਇੱਕ ਇੱਕ ਪਾਸੇ ਆਪਰੇਸ਼ਨ ਹੋ ਰਿਹਾ, ਉੱਥੇ ਲਾਈਟ ਚੱਲ ਗਈ ਆ, ਤੇ ਕਿਸ ਤਰ੍ਹਾਂ ਅਸੀਂ ਦੇਖਿਆ ਕਈ ਆਪਰੇਸ਼ਨ ਮੋਬਾਈਲ ਦੀਆਂ ਟਾਰਚਾਂ ਲੈ ਕੇ ਕਰ ਰਹੇ ਨੇ। ਜਿਵੇਂ ਅਸੀਂ ਦੇਖਿਆ ਵੀ ਉੱਥੇ ਇੱਕ ਬੱਚੇ ਨੂੰ ਦੁੱਧ ਪਿਆਉਣਾ ਸੀ ਮੋਮਬੱਤੀ ਜਗਾ ਕੇ, ਇੱਦਾਂ ਦੇ ਹਾਲਾਤ ਸੀ। ਬਹੁਤ ਮਨ ਦੁਖੀ ਹੋਇਆ ਵੀ ਅੱਜ ਸਾਡੇ ਪੰਜਾਬ ਦੀ ਗੱਲ ਤੇ ਕਰਦੇ ਆ ਵੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਸਿਹਤ ਸਹੂਲਤਾਂ ਦੀ ਗੱਲ ਕਰਦੇ ਨੇ, ਪਰ ਕਿਤੇ ਕਿਤੇ ਅੱਜ ਵੀ ਜਿਹੜਾ ਚੀਜ਼ ਤੋਂ ਵਾਂਝਾ ਆ।
ਬਾਈ ਸਰਕਾਰੀ 'ਚ ਵੇਖਿਆ, ਤੁਹਾਨੂੰ ਦੱਸੀ ਸੀ, ਜ਼ਿਕਰ ਕੀਤਾ ਹੀ ਆ ਬਾਈ, ਵੈਂਟੀਲੇਟਰ ਤੇ ਬੱਚੇ ਲੱਗੇ ਤੜਫਦੇ ਵੇਖੇ ਨੇ ਉੱਥੇ। ਭਾਈ ਉਹਨਾਂ ਵਾਸਤੇ ਕੀ ਕਿ ਭਾਈ ਦੋ ਮਿੰਟ ਲਾਈਟ ਗਈ ਹੈ, ਭਾਈ ਦੋ ਮਿੰਟ 'ਚ ਦੋ ਮਿੰਟ ਦੀ ਜ਼ਿੰਦਗੀ ਉਹਨੂੰ ਬੱਚੇ ਉਹਦੇ ਪਰਿਵਾਰ ਨੂੰ ਪੁੱਛੀਏ ਬਾਈ ਜੀ, ਦੋ ਮਿੰਟ ਦੀ ਜ਼ਿੰਦਗੀ ਉਹਦਾ ਬੱਚਾ ਕਿਸੇ ਮਰਦਾ ਹੋਵੇ ਨਾ ਯਾਰ, ਵੈਂਟੀਲੇਟਰ ਲੱਗੇ ਉੱਪਰੇ ਸਾਹ ਲੈ ਰਿਹਾ ਯਾਰ, ਬੱਤੀ ਚਲ ਗਈ ਯਾਰ, ਸਰਕਾਰੀ ਸਹੂਲਤ ਕੀ ਕਰੂਗਾ? ਲੋਕੀ ਸਰਕਾਰੀ ਤਦ ਨਹੀਂ ਜਾਂਦੇ ਬਾਈ। ਸਰਕਾਰੀ 'ਚ ਵੇਖਿਆ ਜਾਵੇ ਵੈਂਟੀਲੇਟਰ ਤੇ ਬੱਚੇ ਤੜਫਦੇ ਆ, ਲਾਈਟ ਚਲ ਗਈ ਬਾਈ, ਇੱਕ ਨਹੀਂ ਦਸ ਬੱਚੇ ਲੱਗੇ। ਮੇਰੇ ਗੁੜੀਆ ਵੀ ਵੈਂਟੀਲੇਟਰ ਤੇ ਸੀ ਉਦੋਂ ਜਦੋਂ ਲਾਈਟ ਚਲ ਗਈ ਯਾਰ। ਮੈਂ ਵੀ ਰਾਤ ਨੂੰ ਲਾ ਕੇ ਵੀਡੀਓ ਅਪਲੋਡ ਕੀਤੀ, ਮੈਂ ਕਿਹਾ ਭਾਈ ਇਹ ਵੇਖੋ ਕਿਹੜੇ ਹਾਲਾਤ ਨੇ। ਸ਼ਾਇਦ ਲੋਕੀ ਨਾ ਵੀਡੀਓ ਬਣਾਉਂਦੇ ਨਹੀਂ ਯਾਰ, ਵੀਡੀਓ ਸ਼ਰਮ ਦੇ ਮਾਰੇ ਨਹੀਂ ਬਣਾਉਂਦੇ ਕਿ ਯਾਰ ਆਪਣੇ ਬੱਚੇ ਦੇ ਕਾਰਵਾਈ ਨੇ। ਆਪਾਂ ਨੂੰ ਕੋਈ ਡਰ ਨਹੀਂ ਬਾਈ, ਆਪਣਾ ਬੱਚਾ ਬਿਲਕੁਲ ਸੇਫ ਤੰਦਰੁਸਤ ਘਰ ਆ ਗਿਆ। ਹੁਣ ਲੋਕਾਂ ਨੂੰ, ਡਾਕਟਰ ਨੂੰ ਵੀ ਚਾਹੀਦਾ ਕਿ ਭਰਾਵਾ ਉੱਥੇ ਸਿਹਤ ਸਹੂਲਤਾਂ ਜਿਹੜੀਆਂ ਆਪਣੀਆਂ ਹੈਗੀਆਂ ਨਾ, ਜਿਹੜੀ ਬੇਸਿਕ ਜ਼ਰੂਰਤਾਂ, ਉਹ ਪੂਰੀਆਂ ਕੀਤੀਆਂ ਜਾਵੇ ਤਾਂ ਜੋ ਲੋਕੀ ਸੈ ਸਰਕਾਰੀ ਵੱਲ ਮੂੰਹ ਕਰਨ। ਲੋਕੀ ਪ੍ਰਾਈਵੇਟ ਵੱਲ ਤਦ ਮੂੰਹ ਕਰਦੇ ਨੇ, ਉੱਥੇ ਜਾ ਕੇ ਡਾਕਟਰ ਚੰਗੇ ਮੂੰਹ ਕੂੰਦੇ ਨਹੀਂ ਪੇਸ਼ੈਂਟ ਨੂੰ, ਕੁੱਤਿਆਂ ਤਰ੍ਹਾਂ ਪੈਂਦੇ ਨੇ ਕਿ ਬੰਦੇ ਨੂੰ ਬੰਦਾ ਨਹੀਂ ਸਮਝਦੇ। ਜਿੱਥੇ ਰਾਤੀ ਪੇਸ਼ੈਂਟ ਪਰਿਵਾਰ ਦਾ ਬਹਿੰਦਾ ਨਾ, ਰਾਤੀ ਉੱਤੇ ਚੂਹੇ ਕੁੱਦਦੇ ਹੁੰਦੇ ਬਾਈ। ਇੱਥੇ ਹਾਲਾਤਾਂ ਸਰਕਾਰੀ 'ਚ ਲੋਕੀ ਆਪਣੇ ਨਾ ਬਿਮਾਰੀ ਲੈ ਕੇ ਆਉਂਦੇ, ਨਾਲ ਦੁੱਖ ਲੈ ਕੇ ਆਉਂਦੇ ਨੇ ਕਿ ਭਰਾ ਮਜਬੂਰੀ ਨੂੰ ਉੱਥੇ ਇਲਾਜ ਕਰਾਉਣਾ ਪੈਂਦਾ ਵਾ। ਸਰਕਾਰ ਨੂੰ ਚਾਹੀਦਾ ਸਿਹਤ ਸਹੂਲਤਾਂ, ਸਰਕਾਰੀ ਸਹੂਲਤਾਂ ਹੀ ਆਪਣੀਆਂ ਇੰਨੀਆਂ ਕੁ ਵਧੀਆ ਕਰ ਦੇਣ, ਬੇਸਿਕ ਸਹੂਲਤਾਂ ਇੰਨੀਆਂ ਵਧੀਆ ਕਰ ਦੇਣ ਤਾਂ ਜੋ ਲੋਕਾਂ ਨੂੰ ਪ੍ਰਾਈਵੇਟ ਵੱਲ ਮੂੰਹ ਹੀ ਨਾ ਕਰਨਾ ਪਵੇ।
ਅਸੀਂ ਦੇਖਿਆ ਨਵਦੀਪ ਜੀ, ਖਾਸ ਕਰਕੇ ਹਮੇਸ਼ਾ ਸਰਕਾਰ ਦਾਅਵੇ ਕਰਦੀ ਆਪਣੇ ਵੀ ਸਾਡੇ ਹਸਪਤਾਲ ਵਿੱਚ ਬੜਾ ਪੁਖਤਾ ਪ੍ਰਬੰਧ ਆ, ਪਰ ਅਸੀਂ ਦੇਖਿਆ ਜਦੋਂ ਕੋਈ ਇਹਨਾਂ ਦਾ ਮੰਤਰੀ ਜਾਂ ਮੁੱਖ ਮੰਤਰੀ ਬਿਮਾਰ ਹੁੰਦਾ, ਆਪ ਜਾ ਕੇ ਪ੍ਰਾਈਵੇਟ ਹਸਪਤਾਲ ਦਾਖਲ ਹੁੰਦੇ ਨੇ।
ਬਾਈ ਹੁਣ ਥੋੜ੍ਹੇ ਦਿਨ ਪਹਿਲਾਂ ਆਪਣੇ ਮੁੱਖ ਮੰਤਰੀ ਸਾਹਿਬ ਫੋਰਟਿਸ 'ਚ ਦਾਖਲ ਹੋ ਗਏ ਬਾਈ, ਉਹ ਮੁਹੱਲਾ ਕਲੀਨਿਕ 'ਚ ਜਾ ਕੇ ਇਲਾਜ ਕਰਨੇ। ਲੋਕੀ ਕਹਿੰਦੇ ਜੀ ਮੁਹੱਲਾ ਕਲੀਨਿਕ, ਬਾਈ ਮੁਹੱਲਾ ਕਲੀਨਿਕ 'ਚ ਦਵਾਈਆਂ ਮਿਲਦੀਆਂ ਸੀ, ਉੱਥੋਂ ਜਾ ਕੇ ਇਲਾਜ ਲੈ ਲੈਂਦੇ। ਸਾਹ ਲੈਣ 'ਚ ਦਿੱਕਤ ਸੀ ਜਿਹੜਾ ਇਹ ਵੀ ਸਰਕਾਰੀ 'ਚ ਜਾਂਦੇ ਹੀ ਆ, ਸਰਕਾਰੀ 'ਚ ਜਾ ਕੇ ਦਵਾਈ ਇਲਾਜ ਕਰਾ ਲੈਂਦੇ ਬਾਈ। ਉੱਥੇ ਫੋਰਟਿਸ ਵਰਗੇ ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਪੁੱਛਦੇ, ਫਿਰ ਲੋਕਾਂ ਨੇ ਤੁਹਾਡੇ ਸਰਕਾਰੀ ਮਾਡਲ 'ਤੇ ਬਾਈ ਥੁੱਕਣਾ ਹੀ ਆ। ਤੁਸੀਂ ਜੇ ਆਪ ਹੀ ਜਾ ਬਾਈ, ਜਦੋਂ ਉਦੋਂ ਤੱਕ ਸਰਕਾਰੀ ਹਸਪਤਾਲਾਂ 'ਚ ਮਰੀਜ਼ ਨਹੀਂ ਜਾਊਗਾ, ਉਦੋਂ ਤੱਕ ਬੱਚਾ ਪ੍ਰਾਈਵੇਟ ਨਹੀਂ ਹੋ। ਇੱਕ ਸਰਕਾਰ ਨੂੰ ਵਾਕਈ ਐਲਾਨ ਕਰਨਾ ਚਾਹੀਦਾ, ਜਿਹਦਾ ਬੱਚਾ ਸਰਕਾਰੀ ਸਹੂਲਤਾਂ ਜਿਹੜਾ ਭਾਵੇਂ ਪੀ ਐਮ ਦਾ ਹੋਵੇ ਭਾਵੇਂ ਸੀ ਐਮ ਦਾ ਹੋਵੇ, ਜਿਹਦਾ ਵੀ ਲੀਡਰ ਦਾ ਬੱਚਾ ਹੋਵੇ, ਸਰਕਾਰੀ 'ਚ ਪੜ੍ਹਨਾ ਚਾਹੀਦਾ ਬਾਈ। ਸਕੂਲ ਦਾ ਭਾਵੇਂ ਹੋਸਪਿਟਲ ਇਲਾਜ ਵੀ ਹੋਵੇ ਨਾ, ਉਹੀ ਹਸਪਤਾਲ ਦਾ ਉਹੀ ਸਕੂਲ ਦਾ ਇਲਾਜ ਇੰਨੇ ਕੁ ਵਧੀਆ ਕਰ ਦੇਣਗੇ ਨਾ ਬਾਈ, ਆਮ ਬੰਦੇ ਨੂੰ ਪ੍ਰਾਈਵੇਟ ਵੱਲ ਮੂੰਹ ਨਹੀਂ ਕਰਨਾ ਚਾਹੀਦਾ, ਕੋਈ ਨਹੀਂ ਮੂੰਹ ਕਰਦਾ ਹੈਗਾ। ਸਰਕਾਰੀ ਸਹੂਲਤਾਂ ਇੰਨੀਆਂ ਵਧੀਆ ਕਰ ਦੇਣ ਜਿੱਥੋਂ ਤੱਕ ਉਦੋਂ ਤੱਕ ਨਹੀਂ ਹੋਵੇਗਾ ਜਦੋਂ ਉਹਨਾਂ ਦੇ ਆਪਣੇ ਬੱਚੇ ਨਹੀਂ ਪੜ੍ਹਦੇ ਹੋਣਗੇ ਬਾਈ।
ਬਿਲਕੁਲ ਨਵਦੀਪ ਜੀ, ਅਸੀਂ ਦੇਖਿਆ ਖਾਸ ਕਰਕੇ ਜਦੋਂ ਸਰਕਾਰ ਦਾਅਵੇ ਕਰਦੀ ਹੈ ਵੀ ਸਿੱਖਿਆ ਕ੍ਰਾਂਤੀ ਲਿਆਂਦੀ ਆ, ਸਾਡੇ ਜਿਹੜੇ ਰੋਲ ਮਾਡਲ ਸਕੂਲ ਬਣ ਗਏ ਨੇ, ਦਿੱਲੀ ਦੇ ਮਾਡਲ ਬਣ ਗਏ ਨੇ, ਪਰ ਅਸੀਂ ਦੇਖਿਆ ਜੇਕਰ ਦਿੱਲੀ ਦੇ ਤਰਜ਼ 'ਤੇ ਬਣ ਗਏ, ਤੁਹਾਡੇ ਰੋਲ ਮਾਡਲ ਸਮਾਰਟ ਸਕੂਲ ਬਣ ਗਏ ਨੇ। ਬਿਲਕੁਲ ਤੁਸੀਂ ਗੱਲ ਸਹੀ ਕੀਤੀ ਹੈ ਵੀ ਸਭ ਤੋਂ ਪਹਿਲਾਂ ਤੁਸੀਂ ਆਪਣੇ ਬੱਚੇ ਪਾਓ, ਉਸ ਤੋਂ ਬਾਅਦ ਆਮ ਲੋਕਾਂ ਦੇ ਬੱਚੇ ਪੈਣਗੇ। ਕਿਸੇ ਨੂੰ ਪਤਾ ਲੱਗੇ ਭਾਈ ਫਲਾਣੇ ਦੇ ਐਮ ਐਲ ਏ ਦਾ ਬੱਚਾ ਵਾ, ਫਲਾਣੇ ਮੰਤਰੀ ਦਾ ਬੱਚਾ ਵਾ, ਐਸੇ ਕਿੱਥੇ ਪੜ੍ਹਾਈ ਵਧੀਆ ਹੁੰਦੀ, ਇੱਥੇ ਪਾਉਣਾ ਵੀ ਚਾਹੀਦਾ ਵਾ। ਪਰ ਅਸੀਂ ਦੇਖਿਆ ਉਹ ਆਪ ਤੇ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ 'ਚ ਪਾਉਂਦੇ ਨੇ। ਫਿਰ ਇਹ ਸਮਾਰਟ ਮਾਰ ਸਕੂਲ ਮਾਡਲ ਦੀ ਗੱਲ ਕਰੀਏ, ਕਿਸ ਤਰ੍ਹਾਂ ਕਹਿੰਦੇ ਵੀ ਸਮਾਰਟ ਸਕੂਲ ਪੈ ਗਏ ਨੇ, ਵਧੀਆ ਜਿਹੜਾ ਢਾਂਚਾ ਦਿੱਲੀ ਮਾਡਲ ਦਾ ਬਣਾਤਾ ਗਿਆ।
ਬਾਈ ਉਹ ਤੇ ਬੇਬੁਨਿਆਦੀ ਆ। ਸਰਕਾਰੀ ਸਕੂਲ ਕਲੀਆਂ ਕਰ ਦੇਣਾ ਸਮਾਰਟ ਨਹੀਂ ਬਣ ਜਾਂਦੇ ਬਾਈ। ਉੱਥੇ ਸਿਰਫ ਰੰਗ ਕਰਨਾ, ਜਿਹੜੇ ਚੰਗੀ ਸ਼ਬਦਾਵਲੀ ਲਿਖਣ ਨਾਲ ਸਮਾਰਟ ਨਹੀਂ ਬਣ ਜਾਣੀ ਬਾਈ।
ਉੱਥੇ ਸਮਾਰਟ ਬਣਾਉਣ ਲੱਗੇ ਵੀ ਤੁਸੀਂ ਸਰਕਾਰੀ ਸਕੂਲ ਇੱਥੇ ਮੋੜ ਦੇ ਉੱਤੇ ਚੱਲ ਜਾਈਏ ਨਾ ਬਾਈ, ਉੱਥੇ ਭੁੰਜੇ ਲੋਕੀ ਬਹਿੰਦੇ ਨੇ, ਬਾਰਿਸ਼ ਆਉਂਦੀ ਉੱਥੇ ਏਡਾ ਏਡਾ ਗੋਡੇ ਗੋਡੇ ਪਾਣੀ ਖੜਿਆ ਹੁੰਦਾ। ਉਹ ਪਾਣੀ ਬੱਚੇ ਪੰਜਾਬੀ ਕੀ ਕਈ ਨਾ ਜਦੋਂ ਛੁੱਟੀ ਹੁੰਦੀ ਆ ਤੈਰ ਕੇ ਕਈ ਵਾਰੀ ਤਮਾਸ਼ਬੀਨੀ ਵਿੱਚ ਬੱਚੇ ਤੈਰ ਕੇ ਬਾਹਰ ਆਉਂਦੇ ਵੇਖੀਦੇ ਨੇ। ਇਹ ਸਾਹਮਣੇ ਸਕੂਲ ਆ ਬਿਲਕੁਲ। ਸਰਕਾਰਾਂ ਨੂੰ ਸਿਰਫ ਕਹਿਣ ਦਾ ਨਹੀਂ, ਲੋਕੀ ਜਿਸ ਤਰ੍ਹਾਂ ਸਰਕਾਰ ਦੇ ਆਪਣੇ ਜਿਹੜੇ M L A M P ਜਿਹੜੇ ਉਹ ਵੀ ਹੈਗੇ ਨਾ, ਆਪ ਉਦੋਂ ਤੱਕ ਦੀ ਸੁਧਾਰ ਹੋਣਾ ਜਦੋਂ ਤੱਕ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਜਦੋਂ ਪੜ੍ਹ ਗਏ ਨਾ, ਇੱਕ ਸਰਕਾਰੀ ਸਕੂਲ 'ਚ ਦਾਖਲ ਹੋ ਗਏ, ਉਹਨੇ ਕਹਾ ਨਹੀਂ ਯਾਰ ਮੇਰੇ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ, ਉੱਥੋਂ ਦਾ ਆਪਣਾ ਜਿਹੜਾ ਹੈਗਾ ਵਾ ਜਿਹੜਾ ਢਾਂਚਾ ਇੰਨਾ ਕੁ ਵਧੀਆ ਬਣਾ ਦਈਏ ਮੇਰੇ ਕਿਸੇ ਹੋਰ ਬੱਚਾ ਪ੍ਰਾਈਵੇਟ 'ਚ ਜਾਵੇ ਨਾ। ਇਹ ਸਰਕਾਰਾਂ ਨੂੰ ਚਾਹੀਦਾ ਬਾਈ, ਆਪਾਂ ਤਾਂ ਆਮ ਬੰਦਾ ਕੁਛ ਨਹੀਂ ਕਰ ਸਕਦਾ, ਆਪਾਂ ਸਿਰਫ ਵੀਡੀਓ ਅੱਗੇ ਬੋਲ ਸਕਦੇ ਹਾਂ, ਪਰ ਜਿਹੜਾ ਸਾਡੇ ਕੋਲ ਨਾ ਪਾਵਰ ਆ, ਸਰਕਾਰ ਹੀ ਚਾਹੀਦਾ, ਕੋਈ M L A M P ਹੀ ਚਾਹ ਸਕਦਾ ਵਾ ਉਹਦਾ ਬੱਚਾ ਸਰਕਾਰੀ ਸਕੂਲ 'ਚ ਪੜ੍ਹੇ ਤੇ ਉੱਥੇ ਇੰਨਾ ਕੁ ਬੁਨਿਆਦੀ ਢਾਂਚਾ ਵਧੀਆ ਹੋ ਜਾਵੇ ਕਿ ਹੋਰ ਬੱਚਾ ਵੀ ਉੱਥੇ ਜਾ ਕੇ ਜਿਹੜਾ ਰਾਜੀ ਖੁਸ਼ੀ ਪੜ੍ਹ ਸਕੇ। ਬਾਈ
ਮੇਰੇ ਇਸ ਸਰਕਾਰ ਦੀ ਗੱਲ ਕੀਤੀ, ਅਸੀਂ ਦੇਖਿਆ ਸਰਕਾਰਾਂ ਦੇ ਬਹੁਤ ਆਉਂਦੀ ਜਾਂਦੀਆਂ ਨੇ, ਹੁਣ ਵੀ ਜਿਹੜੀ ਆ ਆਮ ਆਦਮੀ ਪਾਰਟੀ ਪੰਜਾਬ 'ਚ ਸਰਕਾਰ ਹੈਗੀ ਆ, ਕਿ ਵਾਕਈ ਲੋਕਾਂ ਦਾ ਬਦਲਾਵ ਲਿਆਂਦਾ ਸੀ, ਵਾਕਈ ਬਦਲਾਵ ਆਇਆ ਵਾ ਚੀਜ਼ ਲੈ ਕੇ, ਵਾਕਈ ਜੋ ਲੋਕਾਂ ਸੁਣਿਆ ਸੀ, ਲੋਕ ਲੋਕਾਂ ਸੋਚਿਆ ਸੀ, ਵਾਕਈ ਪੰਜਾਬ 'ਚ ਉਹ ਹੋ ਰਿਹਾ ਵਾ?
ਬਾਈ ਬਦਲਾਵ ਤੇ ਮੈਂ ਕੀ ਕਹਿੰਦਾ, ਵੋਟਾਂ ਤੇ ਅਸੀਂ ਵੀ ਖੁਸ਼ ਹੋ ਕੇ ਪਾਈਆਂ ਸੀ ਕਿ ਭਾਈ ਬਦਲਾਵ ਆਊਗਾ। ਬਦਲਾਵ ਤੇ ਬਾਈ ਸਿਰਫ ਖਾਲਾ ਜੀ ਦਾ ਵਾੜਾ ਹੀ ਆ, ਉਹ ਪੰਜਾਬੀ ਕਹਿ ਦਈਏ ਤੇ ਬਦਲਾਵ ਦੇ ਨਾਂ ਤੇ ਸਿਰਫ ਜਿਹੜਾ ਰੋਜ਼ਗਾਰ ਆ, ਆਮ ਬੰਦੇ ਨੂੰ ਰੋਜ਼ਗਾਰ ਨਹੀਂ ਮਿਲਦਾ। ਪੰਜਾਬੀ ਲੋਕੀ ਨਸ਼ੇ ਨਾਲ ਮਰ ਰਹੇ ਨੇ। ਆਮ ਬੰਦਾ ਪੰਜਾਬੀ ਇੱਥੇ ਜਾ ਕੇ ਸਵੇਰੇ ਸਵੇਰੇ ਜਾ ਕੇ ਨਾ ਜੀਭ ਵਾਲੀ ਗੋਲੀ ਲੈਣ 'ਚ ਲਾਈਨ 'ਚ ਬਿਜ਼ੀ ਹੁੰਦਾ। ਜਦੋਂ ਕਦੀ ਵੀ ਓਟ ਸੈਂਟਰ ਜਾ ਕੇ ਵੇਖ ਲਏ ਬਾਈ, ਪੰਜਾਬੀ ਬੰਦਾ ਸਵੇਰੇ ਓਟ ਸੈਂਟਰ ਜਾ ਕੇ ਜੀਭ ਦੀ ਗੋਲੀ ਲੈਣ ਬਿਜ਼ੀ ਹੁੰਦਾ ਵਾ। ਚੰਗਾ ਬੰਦਾ ਜਿਹੜਾ ਉੱਧਰ ਜਿਹੜਾ ਹੈਗਾ ਵਾ ਕੰਮ ਕਰਨ ਵਾਲਾ ਯੂਥ ਉਹੀ ਆ, ਉਹਨਾਂ ਨੂੰ ਨਹੀਂ ਦਿੱਤਾ। ਤੇ ਜਿਹੜਾ ਆਪਾਂ ਸਾਢੇ ਤਿੰਨ ਸੌ ਸਾਲਾ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਮਨਾਇਆ, ਸਾਰੀ ਏ ਟੂ ਜ਼ੈਡ ਬਾਈ ਜਿਹੜੀ ਲੇਬਰ ਆ ਸਾਰੀ ਦਿੱਲੀਓਂ ਆਈ ਆ। ਹਰ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਹੈਗਾ ਸੀਗਾ, ਕੰਪਿਊਟਰ, ਏਸੀ, ਏਸੀ ਵਾਲਾ ਦੱਸ ਰਿਹਾ ਬਾਈ ਮੇਰਾ ਸਤਾਰਾਂ ਲੱਖ ਰੁਪਏ ਬਿੱਲ ਬਣਿਆ ਵਾ, ਕਿੱਥੋਂ ਆਇਆ? ਦਿੱਲੀਓਂ ਲੈ ਕੇ। ਬਾਈ ਤੁਹਾਨੂੰ ਪੰਜਾਬ 'ਚ ਇੱਥੇ ਰੋਜ਼ਗਾਰ ਨਹੀਂ? ਜੇ ਪੰਜਾਬੀਆਂ ਨੂੰ ਰੋਜ਼ਗਾਰ ਹੀ ਦੇ ਦਿਓ ਬਾਈ, ਸਾਰਾ ਕੋਈ ਨਸ਼ਾ ਵੀ ਨਹੀਂ ਕਰੂਗਾ। ਅਸੀਂ ਪੰਜਾਬੀਆਂ ਨੂੰ ਸਮਝਿਆ ਕਿ ਵਿਹਲੇ ਚੱਲ ਵੋਟਾਂ ਪਾਈਆਂ, ਆਪਣੀ ਪੰਜਾਬੀ ਦੀ ਕੀਮਤ ਸਿਰਫ ਉਹਨਾਂ ਨੇ ਲੀਡਰਾਂ ਸੇ ਇੰਨੀ ਕੁ ਪਾਈ ਹੈ ਬਾਈ, ਸਿਰਫ ਪੰਜ ਸੌ ਰੁਪਏ ਦੀ ਬੋਤਲ ਤੇ ਪੰਜ ਸੌ ਰੁਪਈਆ। ਤੇ ਕੈਲਕੂਲੇਸ਼ਨ ਕਰਕੇ ਵੇਖੀਏ ਬਾਈ, ਕੁਛ ਮੈਂ ਹਾਂ ਸਿੱਕਿਆਂ ਦੇ ਵਿੱਚ, ਚੰਦ ਪੈਸਿਆਂ ਦੇ ਵਿੱਚ ਤੁਹਾਡੀ ਕੀਮਤ ਹੈਗੀ ਆ। ਪੰਜ ਸਾਲ ਕੀਮਤ ਤੁਸੀਂ ਆਪਣੇ ਪੰਜ ਸੌ ਰੁਪਏ ਦੀ ਦਾਰੂ ਦੀ ਬੋਤਲ ਤੇ ਪੰਜ ਸੌ ਰੁਪਏ ਦੇ ਤੋਲਦੇ ਹੋ। ਆਪਣਾ ਜ਼ਮੀਨ ਨਾ ਮਰਨ ਦਿਓ ਪੰਜਾਬੀ, ਇੱਕ ਇਦਾਂ ਦੇ ਬੰਦੇ ਨੂੰ ਅੱਗੇ ਲੈ ਕੇ ਆਓ ਜਿਹੜਾ ਲੋਕਾਂ ਦਾ ਭਲਾ ਕਰੇ। ਇਹ ਨਾ ਕਿ ਆਪਣੇ ਢਿੱਡ ਭਰੇ। ਪੁਰਾਣੀਆਂ ਸਰਕਾਰਾਂ ਵੀ ਵੇਖਦੇ ਹੀ ਹਾਂ, ਲੋਕੀ ਆਪਣੇ ਢਿੱਡ ਭਰਦੇ ਸੀ। ਚਲੋ ਖਾਓ ਤੇ ਮੈਂ ਕਹਿੰਦਾ ਖਵਾ ਨਹੀਂ ਦੀ ਵੀ ਹੋਈ, ਕੋਈ ਪਰਿਵਾਰ ਦੇ ਪੱਲੇ ਵੀ ਪਾ ਦਿਓ ਯਾਰ, ਕੋਈ ਪੰਜਾਬੀ ਦੇ ਪੱਲੇ ਵੀ ਪਾ ਦਿਓ, ਤਾਂ ਜੋ ਅਗਲੀ ਵਾਰ ਤੁਹਾਨੂੰ ਵੋਟਾਂ ਨਾ ਮੰਗਣੀਆਂ ਪੈਣ। ਜਾਂ ਤਾਂ ਜਿੱਥੋਂ ਵੀ ਤੁਸੀਂ ਜਾਓਗੇ ਆਪਣਾ ਲੋਕੀ ਕਹੋਗੇ ਨਾ ਫਲਾਣੇ ਬੰਦੇ ਨੇ ਇੰਨਾ ਵਧੀਆ ਕੰਮ ਕੀਤਾ ਵਾ, ਤੁਸੀਂ ਜਾ ਕੇ ਤੁਹਾਨੂੰ ਅੱਖਾਂ ਬੰਦ ਕਰਕੇ ਕਿਤੇ ਪਿੰਡ ਪਿੰਡ ਜਾ ਕੇ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਨੂੰ ਵੋਟ ਪਾਊਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲ ਕੀਤੀ ਬਾਈ ਨਵਦੀਪ, ਜਿਹੜਾ ਕਿ ਅੰਮ੍ਰਿਤਸਰ ਤੋਂ ਟੀਮ ਦੇ ਮੈਂਬਰ ਨੇ IkJariyaFoundation ਦੇ, ਤੇ ਕਾਫੀ ਲੰਮੇ ਸਮੇਂ ਤੋਂ ਉੱਥੇ ਕੰਮ ਕਰਦੇ ਆ ਰਹੇ ਨੇ। ਖਾਸ ਕਰਕੇ ਇਹ ਨੌਜਵਾਨ 'ਚ ਅਜਿਹਾ ਇੱਕ ਜਜ਼ਬਾ ਵਾ, ਇੱਕ ਜਨੂੰਨ ਆ, ਅਨਮੋਲ ਕਵਾਤਰਾ ਹੋਣਾਂ ਨੂੰ ਵੇਖ ਕੇ, ਉਹਨਾਂ ਦੇ ਪਿਤਾ ਜੀ ਨੂੰ ਵੇਖ ਕੇ, ਜਿਵੇਂ ਦੱਸਿਆ ਵੀਰ ਨੇ, ਲਵਾਰਸ ਲਾਸ਼ਾਂ ਦਾ ਵੀ ਸੰਸਕਾਰ ਇਹ ਕਰਦੇ ਨੇ, ਤੇ ਹੁਣ ਤੱਕ ਬੜੀ ਸੇਵਾ ਜਿਹੜੀ ਪ੍ਰਮਾਤਮਾ ਨੇ ਇਹਨਾਂ ਦਿੱਤੀ ਆ। ਤੇ ਸਭ ਤੋਂ ਵੱਡੀ ਗੱਲ ਆ ਵੀ ਸੇਵਾ ਕਰਕੇ ਇਹ ਕਦੀ ਪੁੱਛਦੇ ਨਹੀਂ ਆ ਉਸ ਪਰਿਵਾਰ ਨੂੰ ਜਾਂ ਉਸ ਪਰਿਵਾਰ ਦੀ ਕਿਸੇ ਕਿਸੇ ਸਾਰ ਨਹੀਂ ਲੈਂਦੇ, ਬਹੁਤ ਵੱਡੀ ਸੇਵਾ ਕਰਦੇ ਨੇ। ਖਾਸ ਕਰਕੇ ਜਿੱਥੇ ਇਲਾਜ ਦੀ ਗੱਲ ਕਰੀਏ, ਹੁਣ ਤੱਕ ਜਿੱਥੇ ਲੋਕਾਂ ਦੇ ਲੱਖਾਂ ਲੋਕਾਂ ਦਾ ਇਲਾਜ ਕਰਾ ਚੁੱਕੇ ਨੇ, ਅਤੇ ਮਹਿੰਗੇ ਮਹਿੰਗੇ ਸਟੰਟ ਜਿਹੜੇ ਹਾਰਟ ਦੇ ਮਰੀਜ਼ ਨੇ, ਜਿਹੜਾ ਪਰਿਵਾਰਾਂ ਕੇ ਜਿਵੇਂ ਅਸੀਂ ਦੇਖ- ਦੇਖਿਆ ਘਰ ਬਾਰ ਤੱਕ ਵਿਕ ਜਾਂਦਾ ਵਾ, ਉਹਨਾਂ ਕੋਲ ਨਹੀਂ ਪੈਸੇ ਹੁੰਦੇ ਸਟੰਟ ਪਵਾਉਣ ਜੋਗੇ, ਉਹਨਾਂ ਦੀ ਸੇਵਾ ਵੀ ਪਵਾਤੀ ਆ। ਗੋਡੇ ਤੱਕ ਜਿਹੜੇ ਡਾਕਟਰ ਜਿਹੜੇ ਨੇ ਮਹਿੰਗੇ ਮਹਿੰਗੇ ਇਲਾਜ ਕਰਨ ਤੋਂ ਮਨਾ ਕਰ ਦਿੰਦੇ ਨੇ ਹਸਪਤਾਲਾਂ ਵਿੱਚ ਵੀ ਅਸੀਂ ਨਹੀਂ ਇਲਾਜ ਕਰਨਾ, ਤੁਹਾਡਾ ਕਾਰਡ ਨਹੀਂ ਚੱਲਣਾ, ਉਹ ਜਿਹੜਾ ਕਾਰਡ ਆ ਇਹ ਵੀ ਚਲਾ ਦਿੰਦੇ ਨੇ ਅਤੇ ਲੋਕਾਂ ਦਾ ਭਲਾ ਹੋ ਜਾਂਦਾ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਹਾਡੇ ਵੀ ਪਰਿਵਾਰ ਨੂੰ ਕਿਸੇ ਪ੍ਰਮ- ਜੀ ਨੂੰ ਕੋਈ ਅ, ਬਿਮਾਰ ਆ ਜਾਂ ਇਲਾਜ ਦੀ ਲੋੜ ਆ, ਜਿੱਥੇ ਡਾਕਟਰ ਮਨਾ ਕਰ ਦਿੰਦੇ ਨੇ ਵੀ ਇਹ ਕਾਰਡ ਜਿਹੜਾ ਪੰਜ ਲੱਖ ਵਾਲਾ ਤੁਹਾਡਾ ਨਹੀਂ ਚੱਲਣਾ, ਨਵਦੀਪ ਬਾਈ ਨਾਲ ਸੰਪਰਕ ਕਰ ਲਿਓ, ਤੁਹਾਡਾ ਜਿਹੜਾ ਕਾਰਡ ਚਲਾ ਦੇਣਗੇ ਤੇ ਤੁਹਾਨੂੰ ਜਿਹੜਾ ਪਰਿਵਾਰ ਦਾ ਇਲਾਜ ਵੀ ਕਰਾ ਦੇਣਗੇ ਤੇ ਤੁਹਾਡਾ ਪਰਿਵਾਰ ਹੱਸਦਾ ਵੱਸਦਾ ਜਿਹੜਾ ਆਪਣੇ ਘਰ ਵਿੱਚ ਵਾਪਸ ਆਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।